ਸੌਂਹ ਲੱਗੇ ਮੇਰੇ ਘਰ ਆਟਾ ਵੀ ਨਹੀਂ ਹੁੰਦਾ ਵੀਰੇ। ਮੈਂ ਤਾਂ ਮੈਨੂੰ ਪਤਾ ਯਾਰ, ਰੱਬ ਨੂੰ ਪਤਾ ਵੀਰੇ, ਠੀਕ ਨਹੀਂ ਹੈ ਨਹੀਂ ਤੇ ਬਹੁਤ ਟਾਈਮ ਮਾੜਾ ਕੱਟਿਆ ਵੀਰੇ। ਦਿੰਦਾ ਨਹੀਂ ਵੀਰੇ ਕੋਈ ਪੈਸੇ ਅਜੇ। ਕੰਮ ਲੋਕਾਂ ਨੇ ਇੰਨੇ ਕਰਾ ਲੈਣੇ, ਪੈਸੇ ਦੇਣ ਦੀ ਵਾਰੀ ਮੈਂ ਕਹਿੰਦਾ ਇੰਨੇ ਦੇਣੇ, ਦੁੱਧ ਜੋਗੇ ਪੈਸੇ ਨਹੀਂ ਹੁੰਦੇ ਵੀਰ ਮੇਰੇ ਕੋਲ। ਡੈਡੀ ਦਾ ਮੈਂ ਦੇਖਿਆ ਨਹੀਂ ਆਪਣਾ, ਦੇਖੋ ਤੁਹਾਨੂੰ ਪਤਾ ਜਿੱਦਾਂ ਡੈਡੀ ਫੋਟੋ ਮੇਰੇ ਲੱਗੀ ਵੀ ਆ, ਠੀਕ ਨਹੀਂ। ਭਾਈ ਮੇਰਾ ਵਿਚਾਰਾ ਗੂੰਗਾ ਬੋਲਾ, ਬੋਲਦਾ ਨਹੀਂ। ਮਾਂ ਮੇਰੀ ਬਿਮਾਰ ਰਹਿੰਦੀ ਹੈ ਜੀ। ਮੇਰੇ ਇਕੱਲੇ ਪਰ ਜ਼ਿੰਮੇਵਾਰੀ ਸਿਰ ਦੀ, ਸਾਰਾ ਘਰ ਮੇਰੇ ਗਿਰਨੇ ਵਾਲਾ, ਦੇਖੋ ਜਿੱਦਾਂ ਬ- ਬਾਲੇ ਬੁੱਲੇ ਸਾਰੇ, ਠੀਕ ਨਹੀਂ। ਇਸ ਲਈ ਵੀਰ ਆਪਣੀ ਮੈਂ ਮਿੰਨਤ ਨਾਲ ਉੱਠਿਆ ਅੱਗੇ ਜੀ ਮੈਂ। ਪਰ ਉਹ ਟਾਈਮ ਵੀਰ ਮੇਰੇ ਯਾਦ ਆ ਜਿਹੜਾ ਮੈਨੂੰ ਅੱਜ ਤੱਕ ਕਿਸੇ ਨੇ ਕੰਮ ਲੋਕਾਂ ਨੇ, ਮੈਂ ਮੰਮੀ ਨੂੰ ਦੱਸਦਾ ਤਾ, ਮੈਂ ਕਿਹਾ ਯਾਰ ਮੰਮੀ ਨੇ ਕਹਿਣਾ ਤੂੰ ਇੰਨਾ ਕੰਮ ਕਰ ਗਿਆ, ਤੈਨੂੰ ਇੰਨੇ ਪੈਸੇ ਮਿਲੇ। ਬਸ ਬਹੁਤ ਟਾਈਮ ਮਾੜਾ ਵੀਰੇ, ਰੋਟੀ ਵੀ ਨਹੀਂ ਘਰ ਚ ਚੱਜ ਨਾਲ ਖਾਂਦਾ ਮੈਂ।
ਉਹਨਾਂ ਦਾ ਕਿ ਜਿਸ ਘਰ ਦੇ ਵਿੱਚ ਉਹ ਰਹਿੰਦੇ ਨੇ, ਕਿਹੜੇ ਬਾਲੇ ਦੀਆਂ ਛੱਤਾਂ ਉਹਨਾਂ ਦੇ ਘਰ ਦੀਆਂ ਇਹ ਉਹਨਾਂ ਟੁੱਟਣ ਤੱਕ ਆਈਆਂ ਹੋਈਆਂ ਨੇ, ਛੱਤ ਡਿੱਗਣ ਤੱਕ ਆਈ ਹੋਈ ਹੈ।
ਆਹ ਦੇਖੋ ਜੀ ਤਾਂ।
ਉਹ ਦੇਖੋ, ਪੂਰਾ ਘਰ ਇਹਨਾਂ ਦਾ ਟੁੱਟਿਆ ਹੋਇਆ।
ਆਹ ਲੈਂਟਰ ਪਾਇਆ ਪੈਸੇ ਇਕੱਠੇ ਕਰੇ ਫਿਰ ਸਾਰਾ ਗਿਰਨੇ ਵਾਲਾ ਹੋ ਗਿਆ।
ਦੇਖੋ।
ਉਹ ਦੇਖੋ ਸਾਰਾ ਤੇੜਾ ਆ ਗਿਆ, ਹੁਣ ਸਾਰਾ ਟੁੱਟ ਪਈ ਹੈ। ਮੈਂ ਇੱਕ ਫੋਨ ਮਾਰਾਂ ਨਾ, ਇੱਕ ਫੋਨ ਤੇ ਪੰਜਾਹ ਗੱਡੀਆਂ ਲੱਗ ਜੂਗੀਆਂ, ਇੰਨਾ ਪਿਆਰ ਵੱਧ ਗਿਆ।
ਮੈਂ- ਮੈਨੂੰ ਦਿਨ ਦਾ ਹੀ ਚਾਰ ਪੰਜ ਸੌ ਮੈਸੇਜ ਆਉਂਦਾ ਹੈ ਕਿ ਨਰੇਸ਼ ਨਾਲ ਮਿਲਾ ਦਿਓ, ਨਰੇਸ਼ ਨਾਲ ਗੱਲ ਕਰਾ ਦਿਓ, ਵੀਡੀਓ ਕਾਲ ਕਰਾ ਦਿਓ। ਬਹੁਤ ਖੁਸ਼ੀ ਹੁੰਦੀ, ਮਿਹਨਤ ਲੱਗੀ ਹੋਈ ਹੈ। ਮੈਨੂੰ ਪ- ਪਤਾ ਹੈ ਮੈਨੂੰ ਕਿੱਦਾਂ ਐਕਟਿਵਾ ਤੇ ਲੈ ਕੇ ਜਾਂਦਾ ਰਿਹਾ ਧੁੱਪਾਂ 'ਚ ਕੰਟੈਂਟ ਵਾਸਤੇ, ਕਦੇ ਕਿਤੇ ਲੈ ਗਿਆ, ਕਦੇ ਕਿਤੇ ਲੈ ਗਿਆ, ਤਾਂ ਕਿ ਉਹਨੂੰ ਵਿਊ ਆਣ, ਵਾਇਰਲ ਹੋਵੇ। ਤੇ ਅੱਜ ਵਾਇਰਲ ਹੋਇਆ, ਆਪਾਂ ਨੂੰ ਫੁੱਲ ਖੁਸ਼ੀ ਹੈ ਜੀ।
ਮੇਰੀ ਇਹੀ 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 ਬੇਨਤੀ ਹੈ ਮੀਡੀਆ, ਮੈਨੂੰ ਗਾਣੇ ਚ ਲੈ ਕੇ ਆਓ ਅੱਗੇ ਅੱਗੇ। ਸਾਰੇ ਕਲਾਕਾਰ ਜਾਣਦੇ ਆ, ਦੇਖਦੇ ਵੀਡੀਓ, ਜਾਂ ਦਿਲਪ੍ਰੀਤ ਢਿੱਲੋਂ ਲਾ ਲਓ, ਹੈਪੀ ਰਾਏਕੋਟੀ ਵੀਰਾ, ਬਾਈ ਸਿੱਪੀ ਗਿੱਲ, ਗਿੱਪੀ ਗਰੇਵਾਲ ਵੀ ਜਾਣਦਾ ਵੀਰੇ ਮੈਨੂੰ, ਬਹੁਤ ਟਾਈਮ ਤੋਂ ਜਾਣਦਾ ਵੀਰਾ। ਹਾਂਜੀ, ਉਹ ਵੀ ਮੇਰੀ ਵੀਡੀਓ ਦੇਖਦੇ, ਜਿੰਨੇ ਵੀ ਕਲਾਕਾਰ ਨਾ ਆਰਟਿਸਟ ਪੰਜਾਬ ਦੇ ਵਿੱਚ, ਸਭ ਦੇਖਦੇ ਵੀਡੀਓ ਮੇਰੀਆਂ।
ਪਰ ਦੇਖ ਲਓ ਨਰੇਸ਼ ਜੀ, ਅਗਰ ਤੁਸੀਂ ਐਮਐਲਏ ਬਣ ਗਏ ਫਿਰ ਤੁਸੀਂ ਗਾਣੇ 'ਚ ਕਿੱਦਾਂ ਆਉਂਗੇ?
ਐ ਮੈਂ ਮੈਂ ਫਿਰ ਕੋਈ ਚੱਕਰ ਨਹੀਂ, ਫਿਰ ਤਾਂ ਐਮਐਲਏ ਰਹੂੰਗਾ ਜੀ ਆਪਾਂ।
ਅੱਛਾ, ਫਿਰ ਗਾਣੇ ਕੈਂਸਲ ਕਰ ਦੋਗੇ ਤੁਸੀਂ, ਹੈਂ?
ਫਿਰ ਗਾਣੇ ਕੈਂਸਲ ਕਰ ਦਿਆਂਗੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation Tv, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਅੱਜ ਅਸੀਂ ਇੱਕ ਨੌਜਵਾਨ ਦੇ ਘਰ ਆਏ ਹਾਂ ਜੋ ਕਿ ਪਹਿਲਾਂ ਦਿਹਾੜੀ ਕਰਦਾ ਸੀਗਾ। ਬਹੁਤ ਮਿਹਨਤ ਕੀਤੀ ਉਸ ਮੁੰਡੇ ਨੇ ਇਸ ਮੁਕਾਮ ਤੇ ਪਹੁੰਚਣ ਲਈ। ਇਸ ਟਾਈਮ ਉਹ ਇੰਸਟਾਗ੍ਰਾਮ ਤੇ ਪੂਰਾ ਫੇਮਸ ਹੈ, ਸਾਰਿਆਂ ਨੇ ਉਸ ਮੁੰਡੇ ਨੂੰ ਦੇਖਿਆ, ਉਹਦੀ ਮਿਹਨਤ ਨੂੰ ਦੇਖਿਆ ਹੋਇਆ ਹੈ। ਅੱਜ ਸਾਡੇ ਵਿੱਚ ਨੇ ਨਰੇਸ਼ ਜੀ, ਜਿਨ੍ਹਾਂ ਦਾ ਨਾਮ ਹੈ ਇੰਸਟਾਗ੍ਰਾਮ ਦਾ ਨਰੇਸ਼ ਖਰੜ ਵਾਲੇ। ਸਤਿ ਸ਼੍ਰੀ ਅਕਾਲ ਜੀ।
ਵੀਰ ਸਤਿ ਸ਼੍ਰੀ ਅਕਾਲ। ਪਹਿਲਾਂ ਵੀਰੇ ਤੁਹਾਡਾ ਬਹੁਤ ਧੰਨਵਾਦ ਮੇਰੇ ਵੀਰਾਂ ਦਾ, ਮੇਰੀ ਭੈਣ ਆਈ ਹੈ ਘਰ 'ਚ, ਤੁਹਾਡਾ ਬਹੁਤ ਧੰਨਵਾਦ ਕਰਦਾ ਵੀਰਾਂ ਦਾ ਮੈਂ। ਵੀਰ ਜੀ ਆਉਣ ਤੇ ਮੇਰੇ ਘਰ ਆਏ ਨੇ, ਮੈਨੂੰ ਬਹੁਤ ਖੁਸ਼ੀ ਹੋਈ ਹੈ। ਮੇਰੀ ਭੈਣ ਵੀ ਆਈ ਹੈ, ਮੇਰੇ ਦੋ ਵੀਰੇ ਵੀ ਆਏ ਨੇ।
ਨਰੇਸ਼ ਜੀ, ਤੁਸੀਂ ਇਸ ਜਿਹੜੀ ਇੰਸਟਾਗ੍ਰਾਮ ਹੈ, ਇਸ ਇੰਸਟਾਗ੍ਰਾਮ ਤੇ ਕਿਸ ਤਰ੍ਹਾਂ ਆਏ ਹੋ? ਤੁਹਾਨੂੰ ਕਿਹਨੇ ਕਿਹਾ ਸੀਗਾ ਇੰਸਟਾਗ੍ਰਾਮ ਚਲਾਉਣ ਵਾਸਤੇ? ਤੁਸੀਂ ਇਸ ਤਰ੍ਹਾਂ ਕਿੱਦਾਂ ਪਹੁੰਚੇ ਹੋ ਤੇ ਇਸ ਤੋਂ ਪਹਿਲਾਂ ਤੁਸੀਂ ਕੀ ਕਰਦੇ ਸੀਗੇ?
ਇਸ ਤੋਂ ਪਹਿਲਾਂ ਵੀਰੇ ਮੈਂ ਦਿਹਾੜੀ ਕਰਦਾ ਜੀ ਮੱਖਣੀ ਸਾਊਂਡ ਤੋਂ ਜੀ, ਠੀਕ ਨਹੀਂ ਜੀ। ਉਸ ਤੋਂ ਬਾਅਦ ਫਿਰ ਮੈਂ ਆਪਣੀ ਸੇ ਮੈਂ ਰਾਮਲੀਲਾ ਸੇਵਾ ਵੀ ਕਰਦਾ ਇਸ ਸਾਲ, ਉਹ ਗਿਆਰਾਂ ਦੀ ਸੇਵਾ ਕਰਦਾ, ਮੈਂ ਦਿਨ ਰਾਤ ਸਾਰੀ ਰਾਤ ਲੱਗਿਆ ਰਹਿੰਦਾ ਤਾ। ਮੈਂ ਕਿਹਾ ਮੈਂ ਉਹਦੇ ਅੱਗੇ ਅਰਦਾਸ ਕਰਦਾ, ਤੁਸੀਂ ਮੇਰਾ ਬੇੜਾ ਪਾਰ ਕਰਾਉਣਾ ਜੀ, ਠੀਕ ਨਹੀਂ। ਮੇਰੇ ਚਾਰ ਸਾਲ ਪੇਜ ਨੂੰ ਹੋ ਗਏ, ਰੱਬ ਨੇ ਇੱਕ ਲੱਖ ਬਾਂਹ ਫੜੀ ਹੈ ਮੇਰੇ ਵੀਰ ਜੀ। ਆਹ ਰਾ- ਅਗਲੀ ਰਾਮਲੀਲਾ ਸੇਵਾ ਕਰੀ ਤੀ, ਆਹ ਰਾਮਲੀਲਾ ਰੱਬ ਨੇ ਮੇਰੀ ਸੁਣ ਲਈ ਭਗਵਾਨ ਨੇ ਮੇਰੀ ਜੀ।
ਆਪਾਂ ਤੁਹਾਨੂੰ ਮੈਂ ਤੁਹਾਡਾ ਇੰਸਟਾਗ੍ਰਾਮ ਚੈੱਕ ਕਰ ਰਿਹਾ ਸੀਗਾ ਕਿ ਤੁਹਾਡੀਆਂ ਕਾਫੀ ਰੀਲਸ ਸੀਗੀਆਂ ਜਿਹੜੀਆਂ ਵਾਇਰਲ ਹੁਣ ਚੱਲ ਰਹੀਆਂ। ਇਸ ਤੋਂ ਪਹਿਲਾਂ ਤੁਸੀਂ ਇੰਸਟਾਗ੍ਰਾਮ ਤੇ ਰੀਲਸ ਬਣਾਉਂਦੇ ਸੀਗੇ ਤੇ ਉਹ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਮੈਕਸ ਟੂ ਮੈਕਸ ਪੰਜ ਛੇ ਹਜ਼ਾਰ ਚੱਲਦੀ ਸੀਗੀ।
ਹਾਂਜੀ ਹਾਂਜੀ। ਹਾਂਜੀ ਵੀਰ, ਹਾਂਜੀ।
ਤੇ ਤੁਹਾਨੂੰ ਲੱਗਦਾ ਨਹੀਂ ਸੀਗਾ ਕਿ ਇਹਨੂੰ ਮੈਂ ਬੰਦ ਕਰ ਦੇਵਾਂ ਤੇ ਮੈਂ ਟਾਈਮ ਵੇਸਟ ਕਰ ਰਿਹਾ?
ਨਾ ਵੀਰੇ, ਬੰਦ ਮੈਂ ਕਰੀ ਨਹੀਂ। ਮੈਂ ਕਿਹਾ ਇੱਕ ਤਾਂ ਰੱਬ ਮੇਰੇ ਸੁਣੂਗਾ ਵੀਰੇ, ਮੈਂ ਰੋਜ਼ ਅਰਦਾਸ ਕਰਦਾ ਉੱਠ ਕੇ, ਪਰਮਾਤਮਾ ਸੁਣਦਾ ਮੇਰੀ ਵੀ। ਮੈਂ ਰੋਜ਼ ਕਿਤੇ ਕੜੀ ਚੌਲ ਲੰਗਰ ਮੈਂ ਸੇਵਾ ਕਰਨ ਵੜ ਜਾਣਾ, ਜਾਂ ਕਿਤੇ ਮਿੱਠਾ ਪਾਣੀ ਹੋਇਆ ਮੈਂ ਉੱਥੇ ਮਿੱਠਾ ਪਾਣੀ ਵਰਤਾ ਦੇਣਾ। ਸੇਵਾ ਨਹੀਂ ਮੈਂ ਛੱਡੀ ਕਿ ਜਿੱਥੇ ਮਰਜ਼ੀ ਲੰਗਰ ਹੋਵੇ ਮੈਂ ਸੇਵਾ ਕਰਾਉਣੀ ਕਰਾਉਣੀ ਆ, ਭਾਵੇਂ ਰਾਤ ਦੇ ਬਾਰਾਂ ਵਜੇ, ਇੱਕ ਵਜੇ, ਤਿੰਨ ਵਜੇ। ਮੈਨੂੰ ਮੰਮੀ ਨੇ ਕਦੇ ਨਹੀਂ ਪੁੱਛਿਆ ਕਿੱਥੇ ਆ। ਮੈਂ ਮੰਮੀ ਸਵੇਰੇ ਉੱਠ ਕੇ, ਮੰਮੀ ਮੈਂ ਰਾਤ ਸੇਵਾ ਕਰਾਉਣ ਗਿਆ ਤਾਂ ਮੰਮੀ ਨੂੰ ਪਤਾ। ਹਾਂ ਓਕੇ ਜੀ।
ਤੇ ਘਰ ਦੇ ਇਸ ਚੀਜ਼ ਨੂੰ ਲੈ ਕੇ ਮਨਾ ਨਹੀਂ ਕਰਦੇ ਕਿ ਕਿਉਂ ਕਰਦਾ ਪਿਆ ਤੂੰ ਇਦਾਂ, ਕਿ ਕਿਉਂ ਕਰ ਰਿਹਾ, ਕਿਉਂ ਨਹੀਂ ਕਰ ਰਿਹਾ, ਜਾਂ ਘਰ ਦੇ ਇਸ ਚੀਜ਼ ਨੂੰ ਲੈ ਕੇ ਸਪੋਰਟਡ ਹੈ?
ਨਾ ਮੰਮੀ ਨੂੰ ਪਤਾ ਬਈ ਮੇਰੇ ਮੇਰਾ ਪੁੱਤ ਸਟਾਰ ਬਣ ਗਿਆ। ਮੇਰੀ ਮੰਮੀ ਦਿਮਾਗ ਚੱਲ ਐਡਾ ਬੜਾ ਘਰ ਬਣ ਰਿਹਾ, ਠੀਕ ਨਹੀਂ, ਘਰ ਕਰਿਆ ਕਰ ਵੀਰੇ। ਡੈਡੀ ਦਾ ਮੈਂ ਦੇਖਿਆ ਨਹੀਂ ਆਪਣਾ, ਦੇਖੋ ਤੁਹਾਨੂੰ ਪਤਾ ਜਿੱਦਾਂ ਡੈਡੀ ਫੋਟੋ ਮੇਰੇ ਲੱਗੀ ਵੀ ਆ, ਠੀਕ ਨਹੀਂ। ਭਾਈ ਮੇਰਾ ਵਿਚਾਰਾ ਗੂੰਗਾ ਬੋਲਾ ਬੋਲਦਾ ਨਹੀਂ, ਮਾਂ ਮੇਰੀ ਬਿਮਾਰ ਰਹਿੰਦੀ ਹੈ ਜੀ। ਮੇਰੇ ਇਕੱਲੇ ਪਰ ਜ਼ਿੰਮੇਵਾਰੀ ਸਿਰ ਦੀ, ਸਾਰਾ ਘਰ ਮੇਰੇ ਗਿਰਨੇ ਵਾਲਾ ਦੇਖੋ ਜਿੱਦਾਂ ਬਾਲੇ ਬੁਲੇ ਸਾਰੇ, ਠੀਕ ਨਹੀਂ। ਇਸ ਲਈ ਵੀਰ ਆਪਣੀ ਮੈਂ ਮਿੰਨਤ ਨਾਲ ਉੱਠਿਆ ਅੱਗੇ ਜੀ ਮੈਂ।
ਤੇ ਜਿਹੜੇ ਤੁਸੀਂ ਕਹਿੰਦੇ ਦਿਹਾੜੀ ਕਰਦੇ ਸੀਗੇ, ਤੇ ਉਹ ਦਿਹਾੜੀ ਕਿੰਨੇ ਰੁਪਏ ਦਿਹਾੜੀ ਸੀ?
ਵੀਰੇ ਮੇਰੀ ਚਾਰ ਪੰਜ ਸੌ ਰੁਪਏ ਮਿਲਦਾ ਵੀਰੇ, ਸੋਚ ਵੀ ਦਿਹਾੜੀ ਕਰੀ ਵੀਰੇ, ਪੰਜਾਹ ਰੁਪਏ ਵੀ ਲੈ ਕੇ ਆਇਆ ਮੈਂ ਘਰ 'ਚ। ਸੌਂ ਲੱਗੇ ਮੇਰੇ ਘਰ ਆਟਾ ਵੀ ਨਹੀਂ ਹੁੰਦਾ ਵੀਰੇ। ਮੈਂ ਤਾਂ ਮੈਨੂੰ ਪਤਾ ਯਾਰ ਰੱਬ ਨੂੰ ਪਤਾ ਵੀਰੇ, ਠੀਕ ਨਹੀਂ ਹੈ ਨਹੀਂ ਤੇ ਬਹੁਤ ਟਾਈਮ ਮਾੜਾ ਕੱਟਿਆ ਵੀਰੇ। ਦੰਦਾ ਨਹੀਂ ਵੀਰੇ ਕੋਈ ਪੈਸੇ ਅਜੇ, ਕੰਮ ਲੋਕਾਂ ਨੇ ਇੰਨੇ ਕਰਾ ਲੈਣੇ, ਪੈਸੇ ਦੇਣ ਦੀ ਵਾਰੀ ਮੈਂ ਕਹਿੰਦਾ ਇੰਨੇ ਦੇਣੇ, ਦੁੱਧ ਜੋਗੇ ਪੈਸੇ ਨਹੀਂ ਹੁੰਦੇ ਵੀਰ ਮੇਰੇ ਕੋਲ। ਠੀਕ ਹੈ।
ਚਲੋ ਕੋਈ ਗੱਲ ਨਹੀਂ, ਤੁਹਾਨੂੰ ਲੋਕਾਂ ਨੇ ਧੋਖਾ ਦਿੱਤਾ, ਪਰ ਤੁਸੀਂ ਇਸ ਟਾਈਮ Instagram ਦੇ ਇੱਕ ਸਟਾਰ ਹੋ ਖਰੜ ਦੇ ਉੱਤੇ, ਹਰ ਕੋਈ ਨਰੇਸ਼ ਖਰੜ ਵਾਲੇ ਨੂੰ ਜਾਣਦਾ, ਤੁਹਾਨੂੰ ਇਸ ਚੀਜ਼ ਦੀ ਖੁਸ਼ੀ ਹੈ?
ਧੋਖਾ ਵੀਰੇ ਬਹੁਤ ਲੋਕਾਂ ਦੇ ਆ। ਹਾਂਜੀ ਹਾਂਜੀ ਵੀਰੇ, ਹੁਣ ਤਾਂ ਸਾਰੇ ਜਾਣਨ ਲੱਗੇ ਜੀ, ਪਰ ਉਹ ਟਾਈਮ ਵੀਰੇ ਮੇਰੇ ਯਾਦ ਆ ਜਿਹੜਾ ਮੈਨੂੰ ਅੱਜ ਤੱਕ ਕਿਸੇ ਨੇ ਕੰਮ ਲੋਕਾਂ ਨੇ, ਮੈਂ ਮੰਮੀ ਨੂੰ ਦੱਸਦਾ ਤਾ, ਮੈਂ ਕਿਹਾ ਮੰਮੀ ਨੇ ਕਹਿਣਾ ਤੂੰ ਇੰਨਾ ਕੰਮ ਕਰ ਤੈਨੂੰ ਇੰਨੇ ਪੈਸੇ ਮਿਲੇ। ਬਸ ਬਹੁਤ ਟਾਈਮ ਮਾੜਾ ਵੀਰੇ, ਰੋਟੀ ਵੀ ਨਹੀਂ ਘਰ 'ਚ ਚੱਜ ਨਾਲ ਖਾਂਦਾ ਮੈਂ, ਠੀਕ ਨਹੀਂ।
ਚਲੋ ਨਰੇਸ਼ ਜੀ, ਉਹ ਚੀਜ਼ਾਂ ਤੇ ਆਪਾਂ ਨੂੰ ਪੁਰਾਣੀਆਂ ਆਪਾਂ ਚਲੋ ਨੂੰ ਭੁੱਲ ਜਾਓ, ਕਿਉਂਕਿ ਲੋਕਾਂ ਨੇ ਜਿਹੜਾ ਧੋਖਾ ਦਿੱਤਾ ਉਹ ਤਾਂ ਦੇ ਦਿੱਤਾ। ਹੁਣ ਤੁਹਾਨੂੰ ਰੱਬ ਨੇ ਇਸ ਮੁਕਾਮ ਤੇ ਪਹੁੰਚਿਆ, ਇਸ ਚੀਜ਼ ਨੂੰ ਲੈ ਕੇ ਖੁਸ਼ ਹੋਵੋ ਤੁਸੀਂ, ਰੋ ਨਾ, ਇਸ ਚੀਜ਼ ਨੂੰ ਲੈ ਕੇ ਖੁਸ਼ ਹੋਵੋ ਕਿ ਤੁਸੀਂ ਇਸ ਮੁਕਾਮ ਤੇ ਪਹੁੰਚੇ ਹੋ, ਤੁਹਾਡਾ ਘਰ ਵੀ ਹੁਣ ਬਣ ਰਿਹਾ।
ਹਾਂਜੀ ਧੋਖਾ ਵੀਰੇ। ਹਾਂਜੀ ਹੁਣ ਤਾਂ ਖੁਸ਼ ਹੈ ਵੀਰੇ। ਹਾਂਜੀ ਘਰ ਬਾਰ ਵੀਰੇ ਮੈਂ ਬਹੁਤ ਧੰਨਵਾਦ ਕਰਦਾ। ਇੱਕ ਮੇਰਾ ਵੀਰਾ ਵੀਰੇ ਚੀਨੀ ਵੀਰਾ ਕੁੱਬਾ ਖੇੜੀ ਦਾ, ਪਹਿਲੇ ਸਭ ਤੋਂ ਪਹਿਲਾਂ ਉਹਦਾ ਧੰਨਵਾਦ ਕਰਦਾ ਵੀਰ ਦਾ ਜਿਹਨੇ ਮੇਰੀ ਬਾਂਹ ਫੜੀ ਆ, ਅਤੇ ਦੂਸਰੇ ਨੰਬਰ 'ਤੇ ਸਾਡਾ ਕਮਲ ਕਿਸ਼ੋਰ ਚਾਚਾ ਜੀ ਦਾ ਬੇਟਾ ਮੋਂਟੀ ਵੀਰਾ, ਮੈਂ ਉਹਦਾ ਬਹੁਤ ਧੰਨਵਾਦ ਕਰਦਾ। ਤੀਸਰੇ ਨੰਬਰ ਆਹ ਵੀਰਾ ਜਿਹੜਾ ਮੇਰਾ ਪ੍ਰਿੰਸ ਬੈਂਸ, ਠੀਕ ਨਹੀਂ, ਇਹਨੇ ਮੇਰੀ ਬਹੁਤ ਮਦਦ ਕਰੀ। ਇਹਨੇ ਔਖਾ ਟਾਈਮ ਆ ਮੈਨੂੰ ਵੀਰੇ ਘਰ 'ਚ ਪੈਸੇ ਨਹੀਂ, ਕਹਿਣਾ ਵੀਰੇ ਮੇਰੇ ਤੇ ਲੈ ਜਾ ਕਰ, ਇਹਨੇ ਉਹ ਵੀ ਨਹੀਂ ਮੰਗੇ ਮੇਰੇ ਤੇ, ਹਜ਼ਾਰ ਦੋ ਹਜ਼ਾਰ ਦੇ ਆਈ ਵਿਚਾਰੇ ਮੈਨੂੰ। ਅੱਜ ਹੀ ਮੈਂ ਇਸ ਬੰਦੇ ਦੇ ਪੈਸੇ ਮੰਗ ਲਾ, ਮੈਨੂੰ ਇਹਨੇ ਕਹਿੰਦਾ ਲੈ ਜਾ ਵੀਰੇ, ਮੋੜੀ ਨਾ ਲੈ ਜਾ। ਇਹ ਬ- ਤਿੰਨ ਬੰਦਿਆਂ ਮੇਰਾ ਬਹੁਤ ਸਾਥ ਦੇ ਵੀਰੇ, ਮੈਂ ਸਾਰੀ ਉਮਰ ਮਰਦੇ ਟਾਈਮ ਨਹੀਂ ਭੁੱਲਦਾ ਤਿੰਨ ਬੰਦਿਆਂ ਨੂੰ। ਇਹਨਾਂ ਨੇ ਮੈਨੂੰ ਚੜ੍ਹਾਈ।
ਕੋਈ ਨਹੀਂ, ਆਪਾਂ ਪ੍ਰਿੰਸ ਜੀ ਨੂੰ ਵੀ ਉਹ ਕੈਮਰੇ ਅੱਗੇ ਲੈ ਕੇ ਆਵਾਂਗੇ ਥੋੜੇ ਟਾਈਮ ਤੱਕ ਕਿ ਪ੍ਰਿੰਸ ਜੀ ਨੇ ਤੁਹਾਡਾ ਕਿੱਦਾਂ ਸਾਥ ਦਿੱਤਾ ਹੈ।
ਹਾਂਜੀ
ਤੇ ਚਲੋ ਹੁਣ ਅਸੀਂ ਇਮੋਸ਼ਨਲ ਨਹੀਂ ਹੋਣਾ, ਆਪਾਂ ਥੋੜਾ ਬਹੁਤ ਫਨੀ ਗੱਲਾਂ ਵੀ ਕਰਾਂਗੇ ਤੁਹਾਡੇ ਨਾਲ।
ਹਾਂਜੀ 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 ਹਾਂਜੀ
ਤੇ ਨਰੇਸ਼ ਜੀ, ਤੁਸੀਂ ਪਹਿਲਾਂ ਆਪਣੀ ਆਈਡੀ ਦਾ ਨਾਮ ਰੱਖਿਆ ਸੀਗਾ ਨੰਨੀ ਡੌਨ, ਡੌਨ ਤੋਂ ਐਮਐਲਏ ਤੱਕ ਦਾ ਸਫ਼ਰ।
ਹਾਂਜੀ ਉਹ ਵੀਰੇ ਬਸ ਉਸ ਦਿਨ ਗਏ ਤੇ ਮੈਂ ਕਿਹਾ ਹੁਣ ਐਮ ਐਲ ਏ ਰੱਖ ਦੇ ਯਾਰ ਵੀਰ, ਠੀਕ ਹੈ। ਫਿਰ ਮੈਨੂੰ ਮੈਨੂੰ ਕਮੈਂਟ ਵੀ ਆਉਂਦੇ ਵੀ ਤੂੰ ਕਹਿੰਦੇ ਐਮ ਐਲ ਏ ਖੜ੍ਹ, ਤੈਨੂੰ ਅਸੀਂ ਅਸੀਂ ਵੋਟਾਂ ਪਾ ਕੇ ਜਿਤਾਵਾਂਗੇ। ਬਹੁਤ ਕਮੈਂਟ ਆਉਂਦੇ, ਕਹਿੰਦਾ ਅਸੀਂ ਤੇਰੇ ਨਾਲ ਆ। ਹੁਣ ਇਸ ਟਾਈਮ ਮੇਰੇ ਮੇਰੇ ਨਾਲ ਮੈਂ ਇੱਕ ਫੋਨ ਮਾਰਾਂ ਨਾ, ਇੱਕ ਫੋਨ 'ਤੇ ਪੰਜਾਹ ਗੱਡੀਆਂ ਲੱਗ ਜੂਗੀਆਂ, ਇੰਨਾ ਪਿਆਰ ਵੱਧ ਗਿਆ। ਮੇਰੇ ਵੀਰ ਦੀ ਬਹੁਤ ਸਪੋਰਟ ਆ, ਚੀਨੀ ਵੀਰ ਖੋਬਾ ਖੇੜੀ ਵਾਲੇ ਦੀ, ਉਹਦੀ ਇੰਨੀ ਸਪੋਰਟ ਆ, ਉਹੀ ਮੇਰਾ ਸਾਰਾ ਕੁਛ ਕਰ ਰਿਹਾ। ਉਹ ਮੈਨੂੰ ਕਦੀ ਮਨਾ ਨਹੀਂ ਕਰਦਾ, ਕਹਿੰਦਾ ਵੀਰੇ ਤੈਂ ਕੰਮ ਨਹੀਂ ਕਰਨਾ, ਜਿੰਨੀ ਲੋੜ ਪੈਸੇ ਤੈਨੂੰ ਮੈਂ ਦਊਂਗਾ, ਤੈਂ ਕਿਸੇ ਥੱਲੇ ਕੰਮ ਨਹੀਂ ਕਰਨਾ, ਕਹਿੰਦਾ ਸਮਝ ਲਾ। ਉਹਦੇ ਮੰਮੀ ਨੇ ਬਾਈ ਮੇਰਾ ਬਹੁਤ ਕਰਦੇ ਨੇ। ਪਹਿਲੀ ਵਾਰ ਉਹਦੇ ਘਰ ਬੰਦੇ ਨੇ ਗਿਆ, ਨਾਲ ਮੱਥਾ ਟਿਕਾਇਆ ਦੀਵਾਲੀ ਨੂੰ ਮੈਨੂੰ। ਫਿਰ ਆਪਣੀ ਮੰਮੀ ਨੂੰ ਦੱਸਿਆ, ਮੈਂ ਕਿਹਾ ਮੰਮੀ ਮੈਨੂੰ ਵੀ ਦੱਸਿਆ, ਮੈਂ ਕਿਹਾ ਵੀਰੇ ਮੇਰਾ ਇੰਨਾ ਕਰਿਆ, ਠੀਕ ਹੈ। ਉਹ ਮੇਰਾ ਵੀਰਾ ਬਹੁਤ ਕਰਦਾ ਵੀਰੇ। ਅੱਜ ਵੀ ਜਾ ਕੇ ਆਇਆ ਮੈਂ, ਹੁਣ ਘੰਟਾ ਪਹਿਲਾਂ ਆਉਣਾ ਉੱਥੋਂ ਹੀ ਆਇਆ। ਉਹਨੇ ਮੇਰਾ ਦਿਲ ਨਹੀਂ ਲੱਗਣਾ, ਰੇਸ ਆ ਜਾਇਆ ਕਰ, ਤੇਰੇ ਤੇਰੇ ਨਾਲ ਪਿਆਰ ਆ। ਉਹ ਮੈਨੂੰ ਆਪਣਾ ਉਹਨੇ ਸਖਾ ਭਾਈ ਮੰਨ ਲਿਆ ਇੱਕ ਤਰ੍ਹਾਂ ਦਾ ਹੀ। ਉਹਦੀ ਸਾਰੀ ਫੈਮਿਲੀ ਵੀਰੇ ਗੋਡ ਬਲੈਸ you ਆ।
ਜ਼ਿਮੀਂਦਾਰ ਦਾ ਮੁੰਡਾ, ਚੰਗੇ ਪਰਿਵਾਰ ਚੋਂ ਜੀ, ਚੰਗਾ ਚੰਗੀ ਸੇਵਾ ਕਰਦਾ, ਹਰੇਕ ਦੀ ਕਰਦਾ ਮਦਦ ਉਹ।
ਤੇ ਨਰੇਸ਼ ਜੀ, ਤੁਸੀਂ ਤੁਹਾਡੀਆਂ ਜਿਹੜੀਆਂ ਰੀਲਸ ਹੈ ਆਪਾਂ ਦੇਖੀਆਂ, ਕਾਫੀ ਸਿੰਗਰਸ ਦੇ ਨਾਲ ਵੀ ਹੈਗੀਆਂ, ਤੇ ਕਿਹੜੇ ਕਿਹੜੇ ਸਿੰਗਰ ਤੁਸੀਂ ਹੁਣ ਤੱਕ ਮਿਲ ਚੁੱਕੇ ਹੋ?
ਹਾਂਜੀ ਵੀਰੇ, ਮੇਰਾ ਸਾਰਿਆਂ ਨੂੰ ਵੀਰੇ, ਗਿੱਪੀ ਗਰੇਵਾਲ ਨੂੰ, ਗੁਲਾਬ ਸਿੱਧੂ ਵੀਰੇ ਨੂੰ, ਹੈਪੀ ਰਾਏ ਕੁੱਟੀ ਨੂੰ, ਇਹਨਾਂ ਵੀਰੇ ਸਾਰਾ ਮੇਰਾ ਪਿਆਰ ਆ ਸਿੰਗਰਾਂ ਨਾਲ। ਅੱਜ ਦਾ ਨਹੀਂ, ਬਹੁਤ ਬਸ ਉੱਨੀ ਸਾਲਾਂ ਦਾ ਪਿਆਰ ਆ ਜੀ।
ਤੇ ਸਭ ਤੋਂ ਜ਼ਿਆਦਾ ਪਿਆਰ ਕਿੰਨੇ ਦਿੱਤਾ ਤੁਹਾਨੂੰ?
ਸਭ ਤੋਂ ਪਿਆਰਾ ਦਿੱਤਾ ਵੀਰੇ ਸਾਡਾ ਗੁਲਾਬ ਸਿੱਧੂ ਵੀਰਾ, ਉਹਨੇ ਦਿਆ ਪਿਆਰ ਜਿੰਨਾ ਮੈਨੂੰ ਪਿਆਰ ਦਿਆ ਉਹਦੇ ਵਰਗਾ ਮੈਂ ਬੰਦੇ ਦੇਖਿਆ। ਗੁਲਾਬ ਸਿੱਧੂ ਬਹੁਤ ਘੈਂਟ, ਅੱਜ ਮੈਂ ਉਹਦੀ ਤਾਰੀਫ ਕਰਦਾ ਵੀਰੇ ਦੀ। ਆ ਹੁਣ ਗਾਣਾ ਇਹਦਾ, ਅਸੀਂ ਅਸੀਂ ਮਾਫੀ ਮੰਗੀ ਆ ਉਹਦੇ ਕਿੰਨੀ ਤੇ ਬਾਈ ਅਸੀਂ ਆਪਣੇ ਭਰਾ ਕਿੰਨੀ ਮਾਫੀ ਮੰਗਦੇ, ਕੋਈ ਨਹੀਂ ਇੱਦਾਂ ਕੰਮ।
ਕਿਹੜਾ ਸਰਪੰਚ ਗਾਣਾ?
ਹਾਂ, ਸਰਪੰਚ ਨੂੰ ਅਸੀਂ ਮਾਫੀ ਮੰਗੀ ਆ ਗੁਲਾਬ ਸਿੱਧੂ ਕਿੰਨੂੰ, ਤੇ ਮੈਂ ਕਿਹਾ ਨਹੀਂ ਵੀਰ, ਅੱਗੇ ਤੇ ਨਹੀਂ ਹੋਊਗਾ ਇੱਦਾਂ, ਕੋਈ ਚੱਕਰ ਨਹੀਂ, ਸਾਡਾ ਬ- ਬੱਚਾ ਸਮਝ ਕੇ ਮਾਫ ਕਰ ਦਿਓ, ਕੋਈ ਨਹੀਂ। ਬਾਈ ਨੇ ਮੇਰੀ ਰੀਲ ਦੇਖੀ ਆ, ਲਾਇਕ ਵੀ ਕਰੀ ਆ ਜੀ।
ਤੇ ਤੁਹਾਡੇ ਮੈਂ ਦੇਖਿਆ ਵਾ, ਤੁਸੀਂ ਜਿਹੜੀਆਂ ਰੀਲਸ ਬਣਾਉਂਦੇ ਹੋ ਉੱਤੇ ਜਿਹੜੇ ਸਟਾਰਸ ਹੈ, ਜਿਹੜੇ ਬੜੇ ਤਗੜੇ ਤਗੜੇ ਵੱਡੇ ਵੱਡੇ ਸਟਾਰ ਨੇ, ਉਹ ਤੇ ਕਮੈਂਟ ਵੀ ਕਰਦੇ ਨੇ। ਜਿੱਦਾਂ ਕਿ ਪਿੱਛੇ ਤੁਸੀਂ ਇੱਕ ਰੀਲ ਬਣਾਈ ਸੀਗੀ ਦਿਲਪ੍ਰੀਤ ਢਿੱਲੋਂ ਦੇ ਗਾਣੇ ਦੇ ਉੱਤੇ, ਉੱਤੇ ਵੀ ਉਹਨੇ ਕਮੈਂਟ ਦਿੱਤਾ। ਉਸ ਚੀਜ਼ ਨੂੰ ਦੇਖ ਕੇ ਤੁਹਾਨੂੰ ਖੁਸ਼ੀ ਨਹੀਂ ਹੁੰਦੀ?
ਹਾਂ ਵੀਰੇ, ਹੁੰਦੀ ਖੁਸ਼ੀ ਆਪਾਂ ਨੂੰ।
ਲੋਕੀ ਤਰਸਦੇ ਆ ਕਿ ਉਹਨਾਂ ਦੇ ਕਮੈਂਟ ਆਉਣ ਤੇ ਤੁਹਾਡੇ ਉਹ ਰੀਲਸ ਨੂੰ ਸ਼ੇਅਰ ਵੀ ਕਰਦੇ ਆ ਤੇ ਕਮੈਂਟ ਵੀ ਕਰਦੇ ਆ।
ਨਾ ਵੀਰੇ, ਮੇਰੀ ਰੀਲ ਸਾਰੇ ਸਿੰਗਰ ਦੇਖਦੇ ਨੇ। ਆ ਪਿੱਛੇ ਜੀ ਖਾਨ ਵੀਰਾ ਮਿਲਿਆ ਮੈਨੂੰ, ਕਹਿੰਦਾ ਵੀਰੇ ਤੂੰ ਰੀਲ ਬਣਾਉਂਦਾ? ਮੈਂ ਕਿਹਾ ਹਾਂ ਵੀਰੇ ਮੈਂ ਆਈ ਹਾਂ। ਕਹਿੰਦਾ ਕੋਈ ਚੀਜ਼ ਦੀ ਲੋੜ ਹੋਈ ਇੱਕ ਫੋਨ ਕਰਦੀ। ਮੈਂ ਵੀਰੇ ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਫਿਰ ਮੈਨੂੰ ਮਿਲਿਆ ਆਨਸਰ ਦਾ ਮੁੰਡਾ ਜੀ, ਕਹਿੰਦਾ ਵੀਰੇ ਤੂੰ ਨਰੇ- Naresh Kharar Wala? ਮੈਂ ਕਿਹਾ ਹਾਂਜੀ। ਕਹਿੰਦਾ ਮੈਂ ਤੇਰੀ ਰੋਜ਼ ਰੀਲ ਲਾਇਆ ਕਰਦਾ। ਮੈਂ ਕਿਹਾ ਵੀਰੇ thank you ਯਾਰ।
ਅੱਛਾ, ਤੁਸੀਂ ਕਿਹੜਾ ਐਸਾ ਸਿੰਗਰ ਹੈ ਜਿਹਦਾ ਇੱਕ ਸਾਨੂੰ ਗਾਣਾ ਸੁਣਾ ਕੇ ਸੁਣਾ- ਅਹ ਦਿਖਾ ਸਕਦੇ ਹੋ? ਕਿਹੜਾ ਸਿੰਗਰ? ਗੁਲਾਬ ਸਿੱਧੂ ਦੇ ਸੁਣਾਉਂਗੇ ਜਾਂ ਕਿਸੇ ਹੋਰ ਦਾ?
ਮੈਂ ਹੋਰ ਤਾਂ ਸੁਣਾ, ਹੈਪੀ ਰਾਏ ਕੋਟੀ ਦਾ ਗਾਣਾ ਸੁਣਾਦਾ, ਉਹਨਾਂ ਦਾ ਬਹੁਤ ਪਿਆਰ ਹੈਪੀ ਰਾਏ ਕੋਟੀ ਨਾਲ ਮੇਰਾ, ਉਹਦਾ ਸੈਡ Song ਗਾਣਾ ਸੁਣਾ ਦਿੰਦਾ ਮੈਂ ਤੁਹਾਨੂੰ।
ਸੁਣਾਓ ਇੱਕ ਵਾਰੀ ਹੈਪੀ ਰਾਏ ਕੋਟੀ ਨੂੰ ਵੀ ਸੁਣਾਓ ਤੇ ਆਪਾਂ ਕਵਾਂਗੇ ਕਿ ਹੈਪੀ ਰਾਏ ਕੋਟੀ ਜੀ ਵੀ ਇਹਨੂੰ ਇਸ ਵੀਡੀਓ ਨੂੰ ਦੇਖਣ, ਇੰਟਰਵਿਊ ਨੂੰ ਦੇਖਣ ਤੇ ਇਹਨਾਂ ਨੂੰ ਕਮੈਂਟ ਕਰਨ।
ਹਾਂਜੀ, ਮੈਂ ਰਾ- ਸੁਣਾ ਹੈਪੀ ਰਾਏ ਕੋਟੀ ਵੀਰਾ ਗਾਣਾ ਸੁਣਾਉਂਦਾ। ਦਿਲ ਵਾਰ ਵਾਰ ਨੂੰ ਪਿਆਰ ਨਾ ਕਰਾਂ, ਇਹ ਕਹਿੰਦੇ ਕਹਿੰਦੇ ਪਿਆਰ ਮੈਨੂੰ ਹੋਈ ਜਾਂਦਾ ਏ, ਤੂੰ ਨਹੀਂ ਆਣਾ ਮੈਂ ਨਹੀਂ ਜਾਣਾ, ਪਾਗਲ ਕੀਤਾ ਤੂੰ ਆ ਜੱਟ ਛੱਡ ਕੇ ਨਾ ਜਾ, ਤੂੰ ਤੋੜਦੀ ਏ ਵਾਅਦੇ, ਮੈਂ ਵੀ ਤਾਂ ਵੀ ਪਿਆਰ ਕਰਦਾ। ਦਿਲ ਵਾਰ ਵਾਰ ਕਹਿੰਦੇ ਪਿਆਰ ਨਾ ਕਰਾਂ, ਇਹ ਕਹਿੰਦੇ ਕਹਿੰਦੇ ਪਿਆਰ ਮੈਨੂੰ ਹੋਈ ਜਾਂਦਾ ਏ।
ਕੀ ਕਹਿਣਾ ਚਾਹੋਗੇ ਹੈਪੀ ਰਾਏ ਕੋਟੀ ਨੂੰ?
ਹੈਪੀ ਰਾਏ ਕੋਟੀ ਮੇਰੇ ਬਹੁਤ ਪਿਆਰ ਆ ਜੀ ਮੇਰਾ ਵੀ ਉਹਨਾਂ ਨਾਲ। ਮੇਰਾ ਅੱਜ ਦਾ ਪਿਆਰ ਨਹੀਂ, ਘੱਟੋ ਘੱਟ ਅਠਾਰਾਂ ਸਾਲ ਦਾ ਪਿਆਰ ਆ। ਉਹ ਵੀਰ ਦੇ ਮੈਂ ਘਰੇ ਗਿਆ ਤਾਂ ਜੀ ਇਹ ਦੀਵਾਲੀ ਇਹ ਬਹੁਤ ਸਾਲੀ ਕਲਾ ਦੋ ਦਿਨ ਗਿਆ ਤਾਂ ਮੈਂ ਜੀ। ਵੀਰ ਵੀਰ ਨੇ ਮੈਨੂੰ ਘਰੇ ਵੀ ਫੜਾਇਆ, ਚਾਹ ਪਾਣੀ ਪਿਲਾ ਕੇ ਤੋਰਿਆ। ਉਸ ਤੋਂ ਬਾਅਦ ਕਹਿੰਦਾ ਵੀ ਰੋਟੀ ਪਾਣੀ ਕਰ। ਮੈਂ ਕਿਹਾ ਨਾ ਵੀਰੇ ਕੋਈ ਨਹੀਂ। ਫਿਰ ਮੈਨੂੰ ਛੱਡ ਕੇ ਵੀ ਆਇਆ, ਮੈਨੂੰ ਕਿਰਾਇਆ ਦੇ ਕੇ ਭੇਜਿਆ ਬੰਦੇ ਨੇ ਜੀ। ਅੱਜ ਵੀ ਯਾਦ ਆ ਮੇਰੇ, ਮੈਨੂੰ ਕਿਰਾਇਆ ਦੇ ਕੇ ਭੇਜਿਆ, ਕਹਿੰਦਾ ਰਿਸਕ ਕੋਈ ਨਹੀਂ ਉਹਦਾ ਜੱਫੀ ਪਾ ਕੇ ਮਿਲਿਆ।
ਕਹਿੰਦੇ ਨਰੇਸ਼ ਜੀ ਬਿਗ ਬੋਸ ਤੇ ਵੀ ਜਾਣਾ ਚਾਹ ਰਹੇ ਸੀ।
ਹਾਂਜੀ ਵੀਰੇ, ਮੈਂ ਬਿਗ ਬੋਸ ਵੀ ਜਾਣਾ, ਮੈਂ ਕਿਹਾ ਸੁਣ ਲਵੇ ਪਰਮਾਤਮਾ ਮੇਰੀ।
ਕੀ ਕਰੋਗੇ ਬਿਗ ਬੋਸ ਤੇ ਜਾ ਕੇ? ਉੱਥੇ ਤਾਂ ਦੂਜੇ ਦਿਨ ਕੋਈ ਨਾ ਕੋਈ ਪੰਗਾ ਚੱਲਦਾ ਰਹਿੰਦਾ।
ਕੋਈ ਚੱਕਰ ਨਹੀਂ ਵੀਰੇ, ਹੁਣ ਆਪਣੇ ਲਈ ਕੁਛ ਕਰਨਾ ਤਾਂ ਪੈਂਦਾ ਹੀ ਵੀਰ ਜੀ, ਉਹ ਤਾਂ ਚਲੇ ਜਾਂਦੇ ਨੇ ਮੂਹਰੇ ਲਿਆਉਣਾ, ਇੱਕ ਆਸੀ ਲੋਕਾਂ ਨੂੰ ਹਸਾਉਣਾ ਜੀ, ਜਿਹੜਾ ਚਲੇ ਜਾਂਦੇ ਜੀ।
ਤੇ ਅਗਰ ਤੁਹਾਨੂੰ ਤੁਸੀਂ ਕਹਿੰਦੇ ਹੋ ਕਿ ਜਿਹੜਾ ਨੰਨੀ ਡੋਨ ਤੋਂ ਐਮਐਲਏ ਬਣਿਆ ਗਿਆ ਹੈ, ਐਮਐਲਏ ਬਣਨ ਤੋਂ ਬਾਅਦ ਤੁਸੀਂ ਕੀ ਕਰੋਗੇ?
ਹਾਂਜੀ।
ਲੋਕਾਂ ਦਾ ਭਲਾ ਕਰੋਗੇ ਕਿ ਰੀਲਸ ਦੇ ਉੱਪਰ ਜ਼ਿਆਦਾ ਫੋਕਸ ਕਰੋਗੇ?
ਨਾ ਨਾ ਜੀ, ਮੈਂ ਲੋਕਾਂ ਨਾਲ ਭਲਾ ਕਰਨਾ ਜੀ, ਜੇ ਜਿਹੜੇ ਲੋਕੀ ਗਰੀਬ ਆ, ਠੀਕ ਨਹੀਂ, ਮੇਰੀ ਜੇਬ, ਮੈਂ ਆਪਣੀ ਜੇਬ 'ਚੋਂ ਹੀ ਪੈਸੇ ਖਰਚ ਦੂੰਗਾ, ਠੀਕ ਨਹੀਂ, ਘਰੇ ਲੈ ਗਿਆ ਮੇਰੇ ਜਾਂ ਘਰ ਬਣ ਗਿਆ, ਸਾਰਾ ਕੁਛ ਹੋ ਗਿਆ, ਫਿਰ ਕੀ ਕਰਨਾ ਪੈਸਾ।
ਮੈਂ ਲਾ ਦੂੰਗਾ ਜਿੰਨਾ ਪੈਸਾ ਆਇਆ। ਆਪਾਂ ਅੱਜ ਰੱਬ ਦੇ ਡਰ ਕੇ ਕਹਿੰਦੇ ਆ, ਜਿੰਨੇ ਮੈਂ ਜਿੰਨੇ ਮੈਂ ਜੇਬ 'ਚੋਂ ਹੋਗਾ ਉਨੇ ਕਰੂੰਗਾ ਗਰੀਬਾਂ ਦੀ ਮਦਦ।
ਮੈਂ ਨਰੇਸ਼ ਜੀ ਇੱਕ ਰੀਲ ਦੇਖੀ ਹੈ ਤੁਹਾਡੇ, ਮੈਨੂੰ ਪਤਾ ਲੱਗਾ ਕਿ ਤੁਸੀਂ ਦਿਹਾੜੀ ਕਰਦੇ ਹੋ, ਤੁਹਾਡੀ ਪੰਜ ਸੌ ਰੁਪਇਆ ਦਿਹਾੜੀ ਹੈ। ਠੀਕ ਹੈ, ਇੱਥੇ ਲੋਕਾਂ ਦੀ ਪੰਜ ਪੰਜ ਲੱਖ ਵੀ ਹੁੰਦੀ ਹੈ।
ਹਾਂਜੀ ਵੀਰੇ।
ਠੀਕ ਹੈ, ਪਰ ਮੈਂ ਨਹੀਂ ਦੇਖਿਆ, ਪਰ ਮੈਂ ਤੁਹਾਡੀ ਇੱਕ ਰੀਲ ਦੇਖੀ ਹੈ, ਤੁਸੀਂ ਉੱਥੇ ਬੱਚਿਆਂ ਨੂੰ ਕਹਿ ਰਹੇ ਹੋ ਕਿ ਤੁਸੀਂ ਪ੍ਰੈਕਟਿਸ ਕਰੋ ਉਹਦੀ, ਕੀ ਕਹਿੰਦੇ, ਭਲਵਾਨੀ ਦੀ, ਜਿੰਨਾ ਪੈਸਾ ਲੱਗਾ ਮੈਂ ਤੁਹਾਨੂੰ ਦਊਂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਦਊਂਗਾ, ਮੈਂ ਕਿਹਾ ਜੇਬ 'ਚ ਦਊਂਗਾ।
ਮੈਂ ਤੁਹਾਨੂੰ ਇਸ ਚੀਜ਼ ਨੂੰ ਲੈ ਕੇ ਮੈਂ ਬਹੁਤ ਖੁਸ਼ ਹੋਇਆ ਕਿ ਜਿਹੜੇ ਲੋਕਾਂ ਨੂੰ ਪੰਜ ਪੰਜ ਲੱਖ ਰੁਪਏ ਵੀ ਦਿਹਾੜੀ ਹੈ, ਉਹ ਨਹੀਂ ਅੱਗੇ ਆਉਂਦੇ ਤੇ ਤੁਸੀਂ ਅੱਗੇ ਆਏ ਹੋਏ ਹੋ।
ਮੈਂ ਕਿਹਾ ਉਹ ਤਾਂ ਆਇਆ ਭਾਜੀ ਅੱਗੇ। ਮੈਂ ਕਿਹਾ ਦੇਖੋ ਯਾਰ, ਅੱਜ ਦੇ ਲੋਕ ਜਿਹੜੀ ਨਸ਼ੇ ਜਵਾਨੀ ਨਾ ਨਸ਼ਿਆਂ ਨੇ ਮਰ ਕੇ ਬੁੱਕ। ਮੈਂ ਕਿਹਾ ਤੁਸੀਂ ਇੱਦਾਂ ਦਾ ਕੰਮ ਨਹੀਂ ਕਰਨਾ। ਹਾਂ, ਤੁਹਾਨੂੰ ਜਿਹੜੇ ਬਦਾਮ ਬਦੂਮ ਆ, ਜਿਹੜਾ ਤੁਹਾਡਾ ਜਿੰਨਾ ਖਰਚਾ ਹੈਗਾ ਉਹਦਾ ਮੈਂ ਦੇਣ ਦਾ ਹੱਕਦਾਰ ਹੋਊਂਗਾ, ਚਾਹੇ ਜੇਬ 'ਚ ਦਊਂਗਾ, ਚਾਹੇ ਮੈਂ ਦਿਹਾੜੀ ਕਰਕੇ ਦੇਵਾਂ ਤੁਹਾਨੂੰ, ਚਾਹੇ ਮੈਂ ਚਾਰ ਦਿਹਾੜੀ ਕਿਸੇ ਲਾ ਕੇ ਮੈਂ ਦੋ ਹਜ਼ਾਰ ਰੁਪਈਆ ਉਹ ਵੀ ਦੇ ਦੂੰਗਾ, ਪਰ ਤੁਸੀਂ ਆਹ ਕੰਮ ਨਹੀਂ ਕਰਨਾ। ਮੈਂ ਦੇ ਆ ਦੋ ਹਜ਼ਾਰ ਰੁਪਈਆ ਪਰਸੋਂ ਦੇ ਆਊਂ, ਝੂਠ ਬੋਲਦਾ ਆਪਣੇ ਕੋਲੋਂ, ਆਪਣੀ ਜੇਬ 'ਚੋਂ ਦੋ ਹਜ਼ਾਰ ਰੁਪਈਆ ਦੇ ਆ। ਇਹ ਤੋਂ ਪੇਟੀਐਮ ਕਰਵਾਇਆ ਮੁੰਡੇ ਦੇ ਮੈਂ।
ਤੇ ਨਰੇਸ਼ ਜੀ, ਜਿਹੜੇ ਤੁਸੀਂ ਆ ਦਿਹਾੜੀ ਕਰਦੇ ਸੀ ਪਹਿਲਾਂ, ਹੁਣ ਵੀ ਕਰ ਰਹੇ ਹੋ ਕਿ ਛੱਡ ਚੁੱਕੇ ਹੋ?
ਨਾ ਵੀਰੇ, ਮੈਂ ਕਰ ਲੂੰਗਾ ਹੁਣ ਵੀ, ਮੈਨੂੰ ਕੋਈ ਕਵੇ।
ਨਹੀਂ, ਕਰ ਰਹੇ ਹੋ ਕਿ ਛੱਡ ਦਿੱਤੀ ਹੋਈ ਹੈ?
ਹੁਣ ਤਾਂ ਛੱਡਤੀ ਵੀਰੇ ਮੈਂ, ਹੁਣ ਨਹੀਂ ਕਰਦਾ।
ਤੇ ਨਰੇਸ਼ ਜੀ ਦੇਖੋ, ਆਪਾਂ ਜਦੋਂ ਕੋਈ ਰੀਲ ਪਾਉਂਦੇ ਆ ਤੇ ਦੇਖੋ ਤੁਹਾਨੂੰ ਪੋਜ਼ਿਟਿਵ ਕਮੈਂਟ ਵੀ ਆਉਂਦੇ ਆ, ਨੈਗੇਟਿਵ ਕਮੈਂਟ ਵੀ ਆਉਂਦੇ ਆ।
ਹਾਂਜੀ
ਪੋਜ਼ਿਟਿਵ ਕਮੈਂਟ ਦੇਖ ਕੇ ਤਾਂ ਬੰਦਾ ਬਹੁਤ ਖੁਸ਼ ਹੁੰਦਾ, ਪਰ ਕਦੀ ਹੋਇਆ ਨਹੀਂ ਨੈਗੇਟਿਵ ਕਮੈਂਟ ਦੇਖ ਕੇ ਕਿ ਯਾਰ ਮੈਂ ਇੰਨੀ ਮਿਹਨਤ ਕਰ ਰਿਹਾ ਤੇ ਲੋਕੀ ਮੈਨੂੰ ਗਲਤ ਕਮੈਂਟ ਕਰ ਰਹੇ ਨੇ?
ਹਾਂਜੀ। ਮੈਂ ਵੀਰੇ ਉਹ ਚੀਜ਼ਾਂ ਮੈਂ ਜਾਣਦਾ ਨਹੀਂ, ਕਿਉਂਕਿ ਉਹ ਬੰਦੇ ਸੋਚਣੀ ਆ। ਹੁਣ ਉਹ ਬੰਦੇ ਸੋਚਣਾ ਚਾਹੀਦਾ ਬਈ ਯਾਰ ਚੱਲ ਇਹਨੂੰ ਕਿਹੜਾ ਸ਼ੌਂਕ ਆ, ਇਹਨੇ ਆਪਣਾ ਘਰ ਪਾਣਾ। ਅੱਧੇ ਲੋਕ ਤਾਂ, ਅੱਧਾ ਸ਼ਹਿਰ ਤਾਂ ਵੀਰੇ ਨਾਲ ਬਹੁਤ ਕੁਛ ਆ, ਚੱਲ ਬਈ ਨਰੇਸ਼ ਦਾ ਘਰ ਪੈ ਰਿਹਾ, ਸਾਨੂੰ ਬਹੁਤ ਖੁਸ਼ੀ ਆ, ਜਿੰਨੇ ਜੋਗੀ ਮਦਦ ਅਸੀਂ ਕਰਾਂਗੇ। ਬਹੁਤ ਵੀਰੇ ਬੈਠੇ ਮੇਰੇ, ਉਹ ਕਹਿੰਦੇ ਤੂੰ ਸਟਾਰਟ ਕਰ, ਕੋਈ ਚੱਕਰ ਨਹੀਂ। ਮੈਂ ਵੀਰੇ ਉਹ ਕਮੈਂਟ ਨੂੰ ਪੜ੍ਹਦਾ ਨਹੀਂ ਕਦੀ ਵੀ, ਮੈਂ ਚੰਗੇ ਕਮੈਂਟ ਪੜ੍ਹਦਾ। ਮੈਂ ਕਿਹਾ ਵੀਰੇ, ਮੈਂ ਇੱਕ ਰੀਲ ਪਾਈ ਸੀ, ਮੈਂ ਕਿਹਾ ਵੀਰੇ ਤੁਹਾਡੀ ਸੋਚਣੀ ਹੋਰ ਆ, ਕੋਈ ਚੱਕਰ ਨਹੀਂ, ਮੈਂ ਆਪਣੀ ਮਿਹਨਤ ਨਾਲ, ਮੈਨੂੰ ਪਤਾ ਰੱਬ ਨੂੰ ਪਤਾ ਮੈਂ ਕਿਹੜੇ ਹਾਲਾਤਾਂ 'ਚੋਂ ਪਲਿਆ।
ਤੇ ਹੁਣ ਨਰੇਸ਼ ਜਿਹੜਾ ਖਰੜ ਵਾਲਾ ਹੈ, ਉਹਦੇ ਕਿੰਨੇ ਫੋਲੋਵਰ ਹੋ ਚੁੱਕੇ Instagram ਦੇ ਉੱਤੇ?
ਮੇਰੇ ਹੋ ਗਏ ਵੀਰ ਜੀ ਇੱਕੀ ਹਜ਼ਾਰ ਸੱਤ ਸੌ।
ਤੇ ਜਲਦੀ Naresh Kharar Wala ਮਿਲੀਅਨ ਦੇ ਵਿੱਚ ਜਾਏਗਾ।
ਹਾਂਜੀ ਹਾਂਜੀ, ਆਉਣ ਵਾਲੇ ਟਾਈਮ 'ਤੇ ਜਾਊਂਗਾ ਵੀਰ ਜੀ ਮੈਂ।
ਤੇ ਜਿਹੜੇ ਤੁਸੀਂ ਕਹਿ ਰਹੇ ਸੀਗੇ ਤੁਹਾਡੇ ਪ੍ਰਿੰਸ ਦੋਸਤ ਨੇ ਜਿਨ੍ਹਾਂ ਨੇ ਤੁਹਾਡੀ ਬਹੁਤ ਮਦਦ ਕੀਤੀ ਹੈ, ਮੈਂ ਇੱਕ ਵਾਰੀ ਪ੍ਰਿੰਸ ਜੀ ਨੂੰ ਕਹੂੰਗਾ ਕਿ ਤੁਸੀਂ ਵੀ ਅੱਗੇ ਆਓ, ਇੱਕ ਵਾਰੀ ਔਨ ਕੈਮਰਾ ਆਓ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਜਿਹੜਾ ਇੱਕ ਬੰਦਾ ਦਿਹਾੜੀ ਤੋਂ ਇੱਥੇ ਤੱਕ ਪਹੁੰਚਿਆ, ਉਹਦੇ ਪਿੱਛੇ ਕੌਣ ਹੈ, ਉਹਦੇ ਕਿਹੜੇ ਦੋਸਤ ਨੇ।
ਹਾਂਜੀ ਹਾਂਜੀ ਵੀਰ ਜੀ, ਆ ਆ ਜਾਓ, ਆ ਜਾ ਪ੍ਰਿੰਸ। ਇਹਦਾ ਹੱਥ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਿੰਸ ਜੀ, ਤੁਸੀਂ ਇਹਨਾਂ ਨੂੰ, ਨਰੇਸ਼ ਜੀ ਨੂੰ ਕਿੱਦਾਂ ਮਿਲੇ ਸੀਗੇ?
ਇਹ ਆਪਣਾ ਸ਼ੁਰੂ ਤੋਂ ਹੀ ਪੜੋਸੀ ਰਿਹਾ ਜੀ ਅਤੇ ਮੇਰੇ ਘਰ ਹੀ ਰਹਿੰਦਾ ਰਿਹਾ ਬਚਪਨ ਤੋਂ ਹੀ, ਕਾਫੀ ਸਾਲਾਂ ਤੋਂ, ਪੰਦਰਾਂ ਕੁ ਸਾਲਾਂ ਤੋਂ। ਸ ਬਲਕਿ ਇਹਨਾਂ ਨੇ ਸਾਨੂੰ ਖਿਲਾਇਆ ਜੀ। ਇਹਦੀ ਉਮਰ ਹੈਗੀ ਥਰਟੀ ਟੂ ਦੀ,
ਨਰੇਸ਼ ਜੀ, ਤੁਹਾਡੀ ਉਮਰ ਬੱਤੀ ਸਾਲ ਹੈ।
ਹਾਂਜੀ, ਮੈਂ ਮੇਰੇ ਹੱਥਾਂ 'ਚ ਖੇਲੇ ਵੇ ਜੀ ਦੋਵੇਂ ਭਾਈ ਤੇ ਦੋ ਮੁੰਡੇ ਪਿੱਛੇ ਜੀ, ਮੈਂ ਹੱਥਾਂ 'ਚ ਖਿਲਾਏ ਵੇ ਨੇ।
ਮੈਂ ਚੌਵੀ ਸਾਲਾਂ ਦਾ।
ਤੇ ਨਰੇਸ਼ ਜੀ ਤੁਹਾਨੂੰ ਹੁਣ, ਸੌਰੀ ਪ੍ਰਿੰਸ ਜੀ, ਤੁਹਾਨੂੰ ਹੁਣ ਖੁਸ਼ੀ ਹੁੰਦੀ ਹੋਏਗੀ ਨਾ ਕਿ ਤੁਹਾਡੀ ਜਿਹੜੀ ਮਿਹਨਤ ਹੈ ਹੁਣ ਉਹ ਰੰਗ ਲਾਈ ਹੈ, ਕਿ ਜਿਹੜੇ ਵੀ ਕੋਈ ਵੀ ਰੀਲ ਕੁਛ ਵੀ ਇਹਨਾਂ ਦਾ, ਜਿੱਥੇ ਇਹਨਾਂ ਦੀ ਫੋਟੋ ਲੱਗ ਜੇ ਜਾਂ ਵੀਡੀਓ ਲੱਗ ਜੇ, ਉਹ ਕਾਫੀ ਪਪੂਲਰ ਜਾਂਦੀ ਹੈ। ਤੁਹਾਨੂੰ ਇਸ ਚੀਜ਼ ਨੂੰ ਦੇਖ ਕੇ ਖੁਸ਼ੀ ਤਾਂ ਹੁੰਦੀ ਹੋਏਗੀ?
ਹਾਂਜੀ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਹੁਣ। ਬਹੁਤ ਮੈਨੂੰ ਦਿਨ ਦਾ ਹੀ ਚਾਰ ਪੰਜ ਸੌ ਮੈਸੇਜ ਆਉਂਦਾ ਕਿ ਨਰੇਸ਼ ਨਾਲ ਮਿਲਾ ਦਿਓ, ਨਰੇਸ਼ ਨਾਲ ਗੱਲ ਕਰਾ ਦਿਓ, ਵੀਡੀਓ ਕਾਲ ਕਰਾ ਦਿਓ। ਬਹੁਤ ਖੁਸ਼ੀ ਹੁੰਦੀ, ਮਿਹਨਤ ਲੱਗੀ ਹੋਈ ਹੈ। ਮੈਨੂੰ ਪਤਾ ਮੈਨੂੰ ਕਿੱਦਾਂ ਐਕਟਿਵਾ 'ਤੇ ਲੈ ਕੇ ਜਾਂਦਾ ਰਿਹਾ ਧੁੱਪਾਂ 'ਚ ਕੰਟੈਂਟ ਵਾਸਤੇ, ਕਦੇ ਕਿਤੇ ਲੈ ਗਿਆ, ਕਦੇ ਕਿਤੇ ਲੈ ਗਿਆ, ਤਾਂ ਕਿ ਉਹਨੂੰ ਵਿਊ ਆਉਣ, ਵਾਇਰਲ ਹੋਵੇ। ਅਤੇ ਅੱਜ ਵਾਇਰਲ ਹੋਇਆ, ਆਪਾਂ ਨੂੰ ਫੁੱਲ ਖੁਸ਼ੀ ਹੈ ਜੀ।
ਲੋਕਾਂ ਦਾ ਤਾਂ ਕੋਈ ਨਹੀਂ, ਲੋਕਾਂ ਨੇ ਸਿਰਫ Instagram ਖੋਲ੍ਹਣਾ, ਥੱਲੇ ਗਲਤ ਕਮੈਂਟ ਕਰ ਦੇਣਾ ਤੇ ਪੋਜ਼ਿਟਿਵ ਕਮੈਂਟ ਵੀ ਆਏਗਾ। ਨੈਗੇਟਿਵ ਕਮੈਂਟ ਦੇਖ ਕੇ ਕਦੇ ਦੁੱਖ ਨਹੀਂ ਲੱਗਾ ਤੁਹਾਨੂੰ ਵੀ?
ਹਾਂ, ਦੁੱਖ ਤਾਂ ਲੱਗਦਾ ਜੀ, ਪਰ ਮੈਂ ਫਿਰ ਇਗਨੋਰ ਕਰ ਦਿੰਦਾ। ਸਟਾਰਟਿੰਗ 'ਚ ਇੱਕ ਦੋ ਵਾਰ ਮੈਨੂੰ ਗੁੱਸਾ ਆਇਆ, ਮੈਂ ਰਿਪਲਾਈ ਵੀ ਕਰਿਆ ਕਈਆਂ ਦਾ, ਫਿਰ ਮੈਂ ਕਿਹਾ ਲੋਕਾਂ ਦਾ ਕੰਮ ਬੋਲਣਾ, ਫਿਰ ਉਹ ਬੋਲਣ ਤੋਂ ਫਿਰ ਆਪਾਂ ਇਗਨੋਰ ਕਰਿਆ ਜੀ ਫੁੱਲ।
ਕੀ ਕਹਿਣਾ ਚਾਹੋਗੇ ਜਿਹੜੇ ਆ ਹੇਟਰਸ ਹੁੰਦੇ ਆ, ਜਿਹੜੇ ਨਹੀਂ ਦੇਖ ਸਕਦੇ ਕਿ ਇੱਕ ਨ- ਨੌਜਵਾਨ ਹੈ, ਇੰਨੀ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ ਹੈ ਤੇ ਉਹਨੂੰ ਗਲਤ ਕਮੈਂਟ ਕਰ ਰਹੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਆਪਾਂ ਤਾਂ ਆਹੀ ਕਹੂੰਗੇ ਜੀ, ਗਲਤ ਕਮੈਂਟ ਨਾ ਕਰੋ ਬਈ ਬੱਚਾ ਅੱਗੇ ਆਹ ਮਿਹਨਤ ਕਰਕੇ ਅੱਗੇ ਆਇਆ, ਇਹਨੂੰ ਸਗੋਂ ਕਿ ਸਪੋਰਟ ਕਰੋ, ਹੈ ਨਾ ਜੀ। ਆਪਾਂ ਇਹਨੂੰ ਕਾਫੀ ਅੱਗੇ ਲੈ ਕੇ ਜਾਣਾ। ਤੁਸੀਂ ਜਿਵੇਂ ਇਹਨੇ ਤੁਹਾਨੂੰ ਦੱਸਿਆ ਜੀ ਆਪਣੇ ਘਰ ਦੇ ਹਾਲਾਤ ਬਾਰੇ, ਆਪਾਂ ਇਹਨੂੰ ਫੁੱਲ ਸਪੋਰਟ ਕਰਨੀ, ਗਲਤ ਕਮੈਂਟ ਨਾ ਕਰੋ, ਸਗੋਂ ਸਪੋਰਟ ਕਰੋ ਇਹਨੂੰ, ਵਧੀਆ ਵਧੀਆ ਕਮੈਂਟ ਕਰੋ। ਬਾਕੀ ਲੋਕ ਤਾਂ ਬੋਲਦੇ ਰਹਿੰਦੇ, ਇਗਨੋਰ ਕਰਨਾ ਚਾਹੀਦਾ ਜੀ।
ਇੱਕ ਨਰੇਸ਼ ਜੀ ਦਾ ਸਟਾਈਲ ਹੈ, ਮੈਂ ਕਾਫੀਆਂ ਰੀਲਾਂ ਦੇਖੀਆਂ ਜਿਹਦੇ ਵਿੱਚ ਇੱਕ ਸ਼ਰਟ ਤੁਹਾਡੀ ਅੰਦਰ ਹੁੰਦੀ ਹੈ, ਇੱਕ ਸ਼ਰਟ ਤੁਹਾਡੀ ਬਾਹਰ ਹੁੰਦੀ ਹੈ।
ਵੀਰ ਜੀ, ਉਹ ਉਹ ਸਟਾਈਲ ਨਾ ਸਿੱਪੀ ਗਿੱਲ ਦਾ ਜੀ। ਸਿੱਪੀ ਗਿੱਲ ਮੇਰਾ ਬਹੁਤ ਪਿਆਰਾ ਹੈ। ਅੱਜ ਹੀ ਬਹੁਤ ਆ ਮੁੰਡਾ ਬਾਈ ਆ ਗਿਆ ਅਮਰੀਕਾ ਗਿਆ ਵਾ ਤਾਂ ਉਹ ਸੂਟ ਮੈਂ ਸੂਟ ਸਿੱਪੀ ਗਿੱਲ ਮੇਰੇ ਨਾਲੇ ਦੇ ਆ। ਉਹ ਸਿੱਪੀ ਗਿੱਲ ਦਾ ਸਟਾਈਲ ਹੁੰਦਾ ਜੀ ਇੱਦਾਂ ਦਾ। ਮੈਂ ਬਾਈ ਨੂੰ ਦੇਖ ਦੇਖ ਕੇ ਸ਼ਰਟ ਪਾਉਂਦਾ, ਦੇਖੋ ਇੱਦਾਂ। ਅੱਜ ਨਹੀਂ ਬਾਈ ਐ ਵੀ ਉਹ ਸਿੱਪੀ।
ਮੈਂ ਕੀ ਕਾ ਮੈਂ ਮੈਂ ਸਿੱਧਾ ਕਹੂੰਗਾ, ਮੈਂ ਸਿੱਪੀ ਗਿੱਲ ਨੂੰ ਨਹੀਂ ਦੇਖਿਆ ਇਸ ਸਟਾਈਲ ਦੇ ਵਿੱਚ, ਪਰ ਮੈਂ Naresh Kharar Wala ਨੂੰ ਜ਼ਰੂਰ ਦੇਖਿਆ ਇਸ ਸਟਾਈਲ ਵਿੱਚ।
ਹਾਂਜੀ
ਮੈਂ ਕਹਿੰਦਾ ਇੱਕ ਵਾਰੀ ਖੜੇ ਹੋ ਕੇ ਦਿਖਾ ਦਿਓ ਇਸ ਸਟਾਈਲ ਦੇ ਵਿੱਚ ਫਿਰ।
ਹਾਂ ਬਾਈ।
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਦਿਖਾਣ ਕਿ ਨਰੇਸ਼ ਜੀ ਕਿੱਦਾਂ ਖੜੇ ਹੁੰਦੇ ਨੇ, ਕਿੱਦਾਂ ਇੱਕ ਇਹਨਾਂ ਦਾ ਸਟਾਈਲ ਜਿਹੜਾ ਬਹੁਤ ਫੇਮਸ ਹੈ ਕਿ ਕਿਸ ਤਰ੍ਹਾਂ ਮੈਂ। ਨਰੇਸ਼ ਜੀ ਆ ਜਾਓ, ਬੈਠ ਜਾਓ। ਤੇ ਨਰੇਸ਼ ਜੀ, ਹੁਣ ਤੁਸੀਂ ਕੀ ਕਰਨਾ ਚਾਹੋਗੇ ਅੱਗੇ? ਤੁਹਾਡਾ ਕੀ ਉਹ ਹੈ? ਘਰ ਤਾਂ ਤੁਸੀਂ ਆਪਣਾ ਬਣਾਉਂਗੇ ਹੀ ਬਣਾਉਂਗੇ, ਉਸ ਤੋਂ ਬਾਅਦ ਤੁਹਾਡਾ ਕੀ ਹੋਰ ਹੈ ਕਿ ਤੁਸੀਂ ਕੀ ਕਰਨਾ ਚਾਹੋਗੇ ਅੱਗੇ ਜਾ ਕੇ?
ਹਾਂਜੀ। ਅੱਗੇ ਤਾਂ ਬਸ ਵੀਰੇ ਬ- ਰੱਬ ਸੁੱਖ ਮੈਂ ਗਾਣੇ 'ਚ ਆਵਾਂ ਜੀ। ਮੇਰੀ ਇਹੀ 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 ਬੇਨਤੀ ਹੈ ਵੀਰੇ, ਮੈਨੂੰ ਗਾਣੇ 'ਚ ਲੈ ਕੇ ਆਓ ਅੱਗੇ ਅੱਗੇ। ਸਾਰੇ ਕਲਾਕਾਰ ਜਾਣਦੇ ਆ, ਦੇਖਦੇ ਵੀਡੀਓ, ਜਾਂ ਦਿਲਪ੍ਰੀਤ ਢਿੱਲੋਂ ਲਾ ਲਓ, ਹੈਪੀ ਰਾਏਕੋਟੀ ਵੀਰਾ, ਬਾਈ ਸਿੱਪੀ ਗਿੱਲ, ਗਿੱਪੀ ਗਰੇਵਾਲ ਵੀ ਜਾਣਦਾ ਵੀਰੇ ਮੈਨੂੰ, ਬਹੁਤ ਟਾਈਮ ਤੋਂ ਜਾਣਦਾ ਵੀਰਾ। ਹਾਂਜੀ, ਉਹ ਵੀ ਮੇਰੀ ਵੀਡੀਓ ਦੇਖਦੇ, ਜਿੰਨੇ ਵੀ ਕਲਾਕਾਰ ਨਾ ਆਰਟਿਸਟ ਪੰਜਾਬ ਦੇ ਵਿੱਚ, ਸਭ ਦੇਖਦੇ ਵੀਡੀਓ ਮੇਰੀਆਂ।
ਪਰ ਦੇਖ ਲਓ ਨਰੇਸ਼ ਜੀ, ਅਗਰ ਤੁਸੀਂ ਐਮਐਲਏ ਬਣ ਗਏ ਫਿਰ ਤੁਸੀਂ ਗਾਣੇ 'ਚ ਕਿੱਦਾਂ ਆਉਂਗੇ?
ਐ ਮੈਂ ਮੈਂ ਫਿਰ ਕੋਈ ਚੱਕਰ ਨਹੀਂ, ਫਿਰ ਤਾਂ ਐਮ ਐਲ ਏ ਰਹੂੰਗਾ ਜੀ ਆਪਾਂ।
ਅੱਛਾ, ਫਿਰ ਗਾਣੇ ਕੈਂਸਲ ਕਰ ਦੋਗੇ ਤੁਸੀਂ, ਹੈਂ?
ਫਿਰ ਗਾਣੇ ਕੈਂਸਲ ਕਰ ਦਾਂਗੇ ਜੀ। ਹਾਂਜੀ
ਨਰੇਸ਼ ਜੀ ਸਾਡੇ ਨਾਲ ਸੀਗੇ ਜਿਨ੍ਹਾਂ ਨੇ ਪੰਜ ਸੌ ਰੁਪਏ ਦਿਹਾੜੀ ਸ਼ੁਰੂ ਕੀਤੀ ਸੀਗੀ ਤੇ ਇਸ ਟਾਈਮ ਉਹ Instagram ਤੇ ਇੰਨੇ ਕੁ ਪਪੂਲਰ ਨੇ ਕਿ ਕੋਈ ਵੀ ਫੋਟੋ ਜਾਂ ਰੀਲ ਇਹਨਾਂ ਦੀ ਚੱਲਦੀ ਹੀ ਚੱਲਦੀ ਹੈ। ਅੱਜ ਕੱਲ੍ਹ ਕਾਫੀ ਮੈਂ ਦੇਖਿਆ ਤੁਹਾਨੂੰ ਲੋਕੀ ਟੈਗ ਕਰਕੇ ਵੀ ਪਾਉਂਦੇ ਆ ਕਿ ਤੁਹਾਡੇ ਉਹਨਾਂ ਦੀ ਰੀਲ ਚੱਲ ਸਕੇ।
ਹਾਂਜੀ।
ਤੁਸੀਂ ਸਭ ਦਾ ਟੈਗ ਐਕਸੈਪਟ ਕਰਦੇ ਹੋ?
ਮੈਂ ਸਾਰ ਮੈਂ ਨਹੀਂ ਵੀਰੇ, ਮੈਂ ਦੇਖੋ ਇਹਨੂੰ ਕੀ ਮੈਂ ਕਿਹਾ ਵੀਰੇ ਕਿਸੇ ਨੂੰ ਨਾ ਨਹੀਂ ਕਰਨੀ, ਕੋਈ ਚੱਕਰ ਨਹੀਂ, ਜਿੱਦਾਂ ਕਹਿੰਦੇ ਕਰਦੇ। ਮੈਂ ਕਿਹਾ ਕੋਈ ਚੱਕਰ ਨਹੀਂ, ਵੀਰ ਅਗਲਾ ਕੱਲ੍ਹ ਨੂੰ ਮੈਨੂੰ ਮਿਲਦਾ ਕੋਈ ਨਰੇਸ਼ ਤੂੰ ਐਂ ਕਰਦਾ। ਮੈਂ ਕਿਹਾ ਨਹੀਂ, ਮੈਂ ਰਾਤ ਵੀ ਕਰਾਈ ਆ। ਮੈਂ ਕਿਹਾ ਵੀਰੇ ਕਰਦੇ ਯਾਰ, ਕੋਈ ਨਾ, ਆਪਾਂ ਮਨਾ ਨਹੀਂ ਕਰਨਾ। ਇੱਕ ਮੇਰਾ ਹੋਰ ਵੀਰੇ ਸ਼ੈਂਕੀ ਵੀਰਾ, ਬਹੁਤ ਵਧੀਆ ਨੇਚਰ ਉਹਦਾ, ਵਕੀਲ ਆ ਮੁੰਡਾ, ਮੈਨੂੰ ਉਹ ਮੇਰਾ ਮੇਰੀ ਰਿਸਪੈਕਟ ਕਰਦਾ। ਉਹਦਾ ਇੱਕ ਸਾਲਾ ਸਾਹਿਬ ਦਾ ਨਾ ਕੇ ਐਫ ਸੀ ਕਰਿਆ। ਮੈਂ ਕਿਹਾ ਵੀਰੇ ਮੈਂ ਪੱਕਾ ਜਾ ਕੇ ਆਊਂ, ਟੈਨਸ਼ਨ ਲੈ। ਵਕੀਲ ਆ, ਚੰਗੇ ਪਰਿਵਾਰ ਆ, ਉਹਦੀ ਵਾਈਫ ਵੀ ਚੰਗੀ ਆ, ਮੇਰੇ ਘਰ ਦਾ ਬਹੁਤ ਆ ਮੇਰਾ, ਉਹਨੇ ਔਖੇ ਟਾਈਮ ਦਾ ਕੰਮ ਸਾਰਿਆ ਵੀਰੇ। ਮੈਂ ਕਿਹਾ ਪੱਕਾ ਜਾ ਕੇ ਆਊਂ ਵੀਰੇ, ਦੋ ਦਿਨ ਫ੍ਰੀ ਹੋਣਾ ਬਸ ਮੈਂ।
ਤੁਹਾਨੂੰ ਇੱਕ ਹੋਰ ਗੱਲ ਦੱਸਦੇ ਹਾਂ ਕਿ ਜੋ ਕਿ ਨਰੇਸ਼ ਜੀ ਦਾ Instagram account ਚੱਲ ਰਿਹਾ, ਉਹ ਨਰੇਸ਼ ਜੀ ਖੁਦ ਨਹੀਂ ਚਲਾਉਂਦੇ ਕਿਉਂਕਿ ਇਹਨਾਂ ਕੋਲ ਫੋਨ ਨਹੀਂ ਹੈ ਜਿਹਦੇ ਵਿੱਚ Instagram ਚੱਲੇ। ਉਹ ਸਾਰਾ ਹੈਂਡਲ ਕਰ ਰਹੇ ਨੇ ਪ੍ਰਿੰਸ ਜੀ। ਪ੍ਰਿੰਸ ਜੀ, ਦਿਹਾੜੀ 'ਚ ਕਿੰਨੇ ਕੁ ਮੈਸੇਜ ਆਉਂਦੇ ਇਹਨਾਂ ਨੂੰ?
ਮੈਨੂੰ ਦਿਨ ਚ ਆ ਜਾਂਦੇ ਜੀ ਚਾਰ ਪੰਜ ਸੌ ਮੈਸੇਜ।
ਤੇ ਹਰ ਇੱਕ ਦਾ ਰਿਪਲਾਈ ਕਰਦੇ ਹੋ?
ਉਹ ਬਹੁਤ ਔਖਾ ਜੀ ਰਿਪਲਾਈ ਕਰਨਾ।
ਤੇ ਮੈਂ ਜਦਾਂ ਇਹ ਵਾਇਰਲ ਹੋਇਆ ਨਾ ਜੀ, ਮੈਂ ਰਾਤ ਨੂੰ ਆਪਣਾ ਨੈਟ ਆਫ ਕਰਕੇ ਸੌਂਦਾ ਜੀ।
ਤਾਂ ਕਿ ਮੈਸੇਜ ਟੋਨ ਟੋਨ ਵੱਜਦਾ ਹੀ ਹੋਣੇ ਉੱਥੇ।
ਔਰ ਸੌਣ ਹੀ ਨਹੀਂ ਦਿੰਦੀ। ਫਿਰ ਕੈਨੇਡਾ ਅਮਰੀਕਾ ਵਾਲੇ ਫੋਨ ਕਰਨ ਲੱਗਦੇ, ਉੱਧਰ ਦਿਨ ਹੋ ਜਾਂਦਾ, ਫਿਰ ਉਹ ਫੋਨ ਕਰੀ ਜਾਂਦੀ ਹੈ, ਰਾਤ ਸੌਣ ਹੀ ਨਹੀਂ ਦਿੰਦੇ। ਮੈंने ਕਈ ਵਾਰ ਤਾਂ ਐਵੇਂ ਆਉਂਦਾ, ਮੈਨੂੰ ਏਅਰਪਲੇਨ ਮੋਡ ਲਾਉਣਾ ਪੈਂਦਾ। ਕਈਆਂ ਕੋਲ ਨੰਬਰ ਵੀ ਚਲੇ ਗਏ, ਉਹ ਲੋਕ ਪਤਾ ਨਹੀਂ ਕਿੱਥੋਂ ਅਰੇਂਜ ਕਰ ਲੈਂਦੇ ਵੀ ਪ੍ਰਿੰਸ ਦਾ ਨੰਬਰ ਕਿਵੇਂ ਹੈ, ਪਤਾ ਨਹੀਂ ਕਿੱਥੋਂ ਮੈਨੂੰ ਫੋਨ ਆਉਂਦੇ ਰਹਿੰਦੇ ਦੂਰੋਂ ਦੂਰੋਂ ਪੰਜਾਬ 'ਚ ਵੀ ਤੁਸੀਂ ਨਰੇਸ਼ ਦੇ ਆ, ਸਾਨੂੰ ਮਿਲਾ ਦਿਓ ਇਹ ਉਹ। ਮੈਂ ਫੋਨ ਬੰਦ ਕਰਕੇ ਸੌਂਦਾ ਹੁਣ ਰਾਤ ਨੂੰ।
ਮਤਲਬ ਕਿ ਨਰੇਸ਼ ਇੱਕ ਆਮ ਵਾਲਾ ਸਟਾਰ ਹੋ ਗਏ ਹੈਂ।
ਹੁਣ ਤਾਂ ਮੈਨੂੰ ਐ ਮੈਨੂੰ ਮੈਨੂੰ ਲੋਕੀ ਕਹਿੰਦੇ ਇਹਦੇ ਕੱਲ੍ਹ ਗੱਲ ਕਰੀ, ਮੈਂ ਕਿਹਾ ਵੀਰੇ ਮੇਰੇ ਕੋਲ ਫੋਨ ਨਹੀਂ ਹੈਗਾ, ਠੀਕ ਨਹੀਂ। ਮੈਂ ਕਿਹਾ ਮੈਂ ਜਿੱਦਾਂ ਮੇਰਾ ਘਰ ਪੈ ਗਿਆ ਮੈਂ ਉੱਧਰੋਂ ਫੋਨ ਲਊਂਗਾ। ਫਿਰ ਮੈਨੂੰ ਇਹ ਵੀ ਪ੍ਰਿੰਸ ਵੀਰੇ ਕਹਿੰਦਾ ਤੂੰ I D ਲੈ ਲੈ, ਕੱਲ੍ਹ ਵੀ ਜ਼ੋਰ ਲਾਇਆ। ਮੈਂ ਕਿਹਾ ਵੀਰੇ ਮੇਰਾ ਫੋਨ ਹੈਂਗ ਹੁੰਦਾ, ਮੇਰੀ ਮਿਹਨਤ ਪਹਿਲੇ ਤੂੰ ਆਪਣੇ ਕੋਲ ਰੱਖ। ਇਹਨੇ ਇੰਨੀ ਗੱਲ ਵੀ ਕਹਿ ਤੀ ਮੰਮੀ ਨੇ, ਕਹਿੰਦੀ ਤੈਨੂੰ ਫੋਨ ਜਿਹੜਾ ਤੇਰਾ ਪਸੰਦ ਆ ਫੋਨ ਤੂੰ ਮੇਰੇ ਤੇ ਪੈਸੇ ਲੈ ਜਾ। ਮੈਂ ਕਿਹਾ ਨਹੀਂ ਆਂਟੀ ਮੈਂ ਲੈਣੇ ਨਹੀਂ, ਤੁਸੀਂ ਕਹਿ ਤੇ ਇੰਨਾ ਹੀ ਬਹੁਤਾ, ਮੈਂ ਲੈਣੇ ਨਹੀਂ, ਪਰ ਕਿਉਂਕਿ ਇਹਨਾਂ ਦੇ ਘਰੇ ਸੌਂਦਾ, ਮੈਂ ਇਹਨਾਂ ਦੇ ਘਰੇ ਖਾਂਦਾ ਪੀਂਦਾ, ਉਹ ਗੱਲ ਮੈਨੂੰ ਪਸੰਦ ਹੀ ਲੱਗਦੀ। ਮੰਮੀ ਨੇ ਅੱਜ ਵੀ ਜ਼ੋਰ ਲਾ ਲਿਆ, ਅੱਜ ਵੀ ਮੰਮੀ ਮੇਰੇ ਸਾਹਮਣੇ ਪੈਸੇ ਕਢਾ ਕੇ ਲੈ ਗਈ, ਆਈ ਨਾਲ ਗਿਆ ਸੀ ਮੇਰੇ, ਕਹਿੰਦਾ ਵੀਰੇ ਤੂੰ ਲੈ ਲੈ ਕੋਈ ਚੱਕਰ ਨਹੀਂ, ਤੂੰ ਲਿਆ ਫੋਨ, ਤੂੰ ਆਪਣੀ ਸ਼ੌਂਕ ਪੂਰਾ ਕਰ, ਕਹਿੰਦਾ ਕੋਈ ਚੱਕਰ ਨਹੀਂ। ਘਰ ਨਾਂ ਦੇ ਵਿੱਚ ਇਹਦੀ ਮੰਮੀ ਮੈਨੂੰ ਲੱਖ ਰੁਪਏ ਦੇ ਰਹੀ ਹੈ। ਹੋਰ ਦੱਸੋ ਜੀ, ਇਹ ਮੁੰਡੇ ਵਿੱਚੋਂ ਕਹਿੰਦੀ ਮੰਮੀ ਕਹਿੰਦੀ ਘਰ
ਉਹੀ ਹੁੰਦਾ, ਭਾਵੇਂ ਗਰੀਬੀ ਹੋਵੇ ਭਾਵੇਂ ਅਮੀਰੀ ਹੋਵੇ, ਇੱਕ ਐਸਾ ਦੋਸਤ ਹੁੰਦਾ ਜਿਹੜਾ ਹਰ ਜਗ੍ਹਾ ਤੇ ਸਾਥ ਦਿੰਦਾ, ਉਹ ਤੁਹਾਡੇ ਲਈ ਪ੍ਰਿੰਸ ਹੈ।
ਹੂੰ ਆ ਜਾਂਦਾ ਵੀਰੇ, ਹੋਰ ਕੋਈ ਕਿਸੇ ਨੇ ਸਾਥ ਨਹੀਂ ਦਿੰਦਾ ਵੀਰੇ, ਰੱਬ ਦੇ ਡਰ ਕਹਿੰਦਾ ਆਪ ਜਿੱਦਾਂ ਤੁਹਾਨੂੰ ਮੈਂ ਚੀਨੀ ਵੀਰ ਕਿਹਾ ਤਾਂ ਮੋਂਟੀ ਵੀਰਾ, ਪ੍ਰਿੰਸ ਮੈਸ, ਤਿੰਨ ਇਲਾਵਾ ਇਹ ਚੌਥਾ ਬੰਦਾ ਕੋਈ ਸਾਥ ਨਹੀਂ ਦਿੰਦਾ ਮੇਰਾ ਵੀਰੇ। ਮੈਂ ਲੋਕਾਂ ਨੇ ਪੈਰੀ ਹੱਥ ਵੀ ਲਾਏ, ਮੇਰੇ ਤੇ ਲੋਕਾਂ ਨੇ ਲੱਤਾਂ ਵੀ ਕਢਵਾਈਆਂ, ਮੇਰੇ ਤੇ ਕਿਆ ਕੰਮ ਨਹੀਂ ਕਰਾਇਆ ਵੀਰੇ, ਮੈਂ ਦੱਸ ਨਹੀਂ ਸਕਦਾ ਜਿਨ੍ਹਾਂ ਨੇ ਮੇਰੇ ਕੰਮ ਕਰਾਏ, ਮੈਨੂੰ ਪਤਾ।
ਤੇ ਅੱਜ ਉਹ Instagram ਤੁਹਾਨੂੰ ਦੇਖਦੇ ਹੋਣਗੇ।
ਹਾਂ ਅੱਜ ਦੇਖਦੇ, ਅੱਜ ਵੀਰ ਵੀਰ ਜੀ ਕਹਿੰਦੇ, ਅੱਗੇ ਕਿਸੇ ਨੇ ਨਰੇਸ਼ ਨਹੀਂ, ਅੱਜ ਵੀਰ ਜੀ ਕਹਿੰਦੇ ਨੇ, ਬਹੁਤ ਮਿਲਦੇ।
ਮੈਂ ਤੁਹਾਨੂੰ ਨਰੇਸ਼ ਜੀ ਦਾ ਘਰ ਵੀ ਦਿਖਾਊਂਗਾ ਇੱਕ ਵਾਰੀ। ਆਓ ਨਰੇਸ਼ ਜੀ, ਆਪਣਾ ਇੱਕ ਵਾਰੀ ਘਰ ਵੀ ਦਿਖਾਓ ਕਿ ਕਿਸ ਘਰ ਦੇ ਵਿੱਚ ਨਰੇਸ਼ ਜੀ ਰਹਿੰਦੇ ਨੇ।
ਹਾਂਜੀ ਮੈਂ ਘਰ ਆਹ ਆਹ ਘਰ ਆ ਮੇਰਾ ਵੀਰੇ, ਸਾਰਾ ਦੇਖੋ ਜੀ।
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਘਰ ਪ੍ਰੋਪਰ ਦਿਖਾਣ ਕਿ ਜਿਸ ਘਰ ਦੇ ਵਿੱਚ ਨਰੇਸ਼ ਜੀ ਰਹਿੰਦੇ ਨੇ। ਅਸੀਂ ਉਹਨਾਂ ਦੇ ਘਰ ਦੇ ਵਿੱਚ ਮੌਕੇ ਤੇ ਪਹੁੰਚੇ ਹੋਏ ਹਾਂ। ਤੁਹਾਨੂੰ ਸਾਰਾ ਘਰ ਦਿਖਾ ਰਹੇ ਉਹਨਾਂ ਦਾ ਕਿ ਜਿਸ ਘਰ ਦੇ ਵਿੱਚ ਉਹ ਰਹਿੰਦੇ ਨੇ, ਕਿਹੜੇ ਬਾਲਣ ਦੀਆਂ ਛੱਤਾਂ ਉਹਨਾਂ ਦੇ ਘਰ ਦੀਆਂ ਇਹ ਉਹਨਾਂ ਟੁੱਟਣ ਤੱਕ ਆਈਆਂ ਹੋਈਆਂ ਨੇ, ਛੱਤ ਡਿੱਗਣ ਤੱਕ ਆਈ ਹੋਈ ਹੈ।
ਆਹ ਦੇਖੋ ਜੀ, ਤਾਂ
ਉਹ ਦੇਖੋ, ਪੂਰਾ ਘਰ ਇਹਨਾਂ ਦਾ ਟੁੱਟਿਆ ਹੋਇਆ।
ਆਹ ਲੈਂਟਰ ਪਾਇਆ ਪੈਸੇ ਇਕੱਠੇ ਕਰੇ ਫਿਰ ਸਾਰਾ ਗਿਰਨੇ ਵਾਲਾ ਹੋ ਗਿਆ ਜੀ।
ਦੇਖੋ
ਉਹ ਦੇਖੋ ਸਾਰਾ ਤੇੜਾ ਆ ਗਿਆ, ਹੁਣ ਸਾਰਾ ਟੁੱਟ ਗਈ ਹੈ।
ਨਰੇਸ਼ ਜੀ, ਹੁਣ ਤਾਂ ਖੁਸ਼ੀ ਹੋ ਰਹੀ ਹੋਣੀ ਹੈ ਕਿ ਘਰ ਨਵਾਂ ਬਣ ਰਿਹਾ।
ਹਾਂਜੀ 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 ਬਹੁਤ ਖੁਸ਼ੀ ਹੋਈ।
ਪੰਜਾਬ ਨੇਸ਼ਨ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਘਰ ਦੀਆਂ।
ਹਾਂਜੀ ਹਾਂਜੀ ਵੀਰੇ, ਤੁਹਾਨੂੰ ਵੀ ਵੀਰੇ।
ਤੇ ਅਸੀਂ ਸੀਗੇ ਨਰੇਸ਼ ਜੀ ਦੇ ਘਰ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਨੇ। ਆਪਾਂ ਵੀ ਇਹੀ ਕਵਾਂਗੇ ਕਿ ਨਰੇਸ਼ ਜੀ ਨੂੰ ਕੋਈ ਗਲਤ ਕਮੈਂਟ ਨਾ ਕਰੋ, ਇਹਨਾਂ ਨੂੰ ਸਪੋਰਟ ਕਰੋ, ਇਹਨਾਂ ਦੀ ਮਿਹਨਤ ਨੂੰ ਅੱਗੇ ਲੈ ਕੇ ਜਾਓ ਤੇ ਇਹਨਾਂ ਦੀ ਹਰ ਚੀਜ਼ ਦੇ ਵਿੱਚ ਮਦਦ ਕਰੋ। ਕੁਝ ਕਹਿਣਾ ਚਾਹੋਗੇ ਤੁਸੀਂ?
ਵੀਰ ਜੀ ਬਸ ਤੁਹਾਡਾ ਬਹੁਤ ਆਨੰਦ ਵੀ ਤੁਸੀਂ ਆਏ, ਮੈਨੂੰ ਇੰਨਾ ਖੁਸ਼ੀ ਹੋਈ ਵੀਰੇ, ਮੇਰੇ ਘਰੇ ਤੁਸੀਂ ਆਏ ਨੇ।
ਤੁਸੀਂ ਸੀਗੇ Punjab Nation Tv ਦੇ ਨਾਲ, ਮੈਂ ਕ੍ਰਿਸ਼ ਵਰਮਾ।